ਤੀਹ ਸਾਲਾਂ ਬਾਅਦ ਤੁਸੀਂ ਪੰਜਾਬੀ ਫਿਲਮ ਕਰ ਰਹੇ ਹੋ ਇੱਕ ਵਾਰ ਫੇਰ ਤੋਂ।
ਹਾਂਜੀ, ਮੈਂ ਜਦੋਂ ਆਪਣੀ ਜ਼ਬਾਨ ਬੋਲੀ ਜਿਹਦੇ 'ਚ ਮੈਂ ਜੰਮਿਆ ਪਲਿਆ ਵੱਡਾ ਹੋਇਆ, ਮੈਨੂੰ ਲੱਗਿਆ ਮੈਂ ਘਰ ਆ ਗਿਆ।
ਹਾਂਜੀ। ਹਾਂਜੀ। ਬੰਬੇ ਜਦ ਇੱਕ ਆਰਟਿਸਟ ਨਾਮ ਹੀ ਸੁਣਦਾ ਨਾ, ਉਹਨੂੰ ਸਟਰਗਲਿੰਗ ਆਲਰੇਡੀ ਉਹਦੇ ਦਿਮਾਗ 'ਚ ਆ ਜਾਂਦਾ ਵੀ ਅਸੀਂ ਸਟਰਗਲ ਕਰਨਾ ਤਾਂ ਹੀ ਸਾਨੂੰ ਬੰਬੇ ਵਿੱਚ ਜਗ੍ਹਾ ਮਿਲੂਗੀ।
ਹਾਂਜੀ, ਕੁਛ ਸ਼ੁਰੂ ਦੇ ਸਾਲ ਜਿਹੜੇ ਸਨ ਕਾਫੀ ਸਟਰਗਲ ਦੇ ਰਹੇ, ਮਗਰ ਇੰਟਰੋਡਕਸ਼ਨ ਹੋ ਜਾਣ ਕਰਕੇ ਪਛਾਣ ਜਿਹੀ ਹੋ ਗਈ ਕਿ ਬਈ ਅੱਛਾ ਇਹ ਬੰਦਾ ਜਿਹੜਾ ਇਹ ਇਹ ਐਕਟਰ ਹੈ, ਇਹ ਇਸ ਤਰ੍ਹਾਂ ਦਾ ਐਕਟਰ ਹੈ।
ਬਿਲਕੁਲ। ਕਿ ਸ਼ਾਹਿਦ ਨੇ ਇੱਕ ਇੰਟਰਵਿਊ ਵਿੱਚ ਦੱਸਿਆ ਸੀ ਵੀ ਤੁਸੀਂ ਫਾਦਰ ਤੋਂ ਵੱਧ ਐਕਟਰ ਸਟ੍ਰਿਕਟ ਹੋ।
ਉਸ ਵੇਲੇ ਤੁਸੀਂ ਉਹ ਕਿਰਦਾਰ ਨਿਭਾ ਰਹੇ ਹੁੰਦੇ ਹੋ, ਤਾਂ ਤੁਸੀਂ ਉਸ ਕਿਰਦਾਰ ਦੇ ਪ੍ਰਤੀ ਸਟ੍ਰਿਕਟ ਹੁੰਦੇ ਹੋ।
ਹਾਂਜੀ।
ਪਰ ਉਹ ਆਪਣੇ ਆਪ 'ਚ ਬਹੁਤ ਅੱਛੇ ਐਕਟਰ ਨੇ, ਉਹ ਬਹੁਤ ਅੱਛਾ ਕੰਮ ਕਰ ਰਹੇ ਨੇ।
ਬਿਲਕੁਲ। ਤੁਸੀਂ ਆਪਣੇ ਪੇਰੈਂਟਸ ਨੂੰ ਕਿਵੇਂ ਮਨਾਇਆ ਸੀ ਵੀ ਤੁਸੀਂ ਇਸ ਲਾਈਨ 'ਚ ਜਾਣਾ ਚਾਹੁੰਦੇ ਹੋ?
ਤਾਂ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਮੈਂ ਐਕਟਰ ਬਣਨਾ ਚਾਹੁੰਦਾ, ਤਾਂ ਮੇਰੀ ਮਾਂ ਤਾਂ ਰੋਣ ਲੱਗ ਪਈ। ਮੇਰੇ ਫਾਦਰ ਕਹਿੰਦੇ ਮੈਂ ਤਾਂ ਬੜਾ ਪ੍ਰਾਊਡ ਹਾਂ ਕਿ ਅਠਾਰਾਂ ਸਾਲ ਦੀ ਉਮਰ 'ਚ ਮੇਰੇ ਮੁੰਡੇ ਨੇ ਡਿਸਾਈਡ ਕਰ ਲਿਆ ਕਿ ਉਹ ਜ਼ਿੰਦਗੀ 'ਚ ਕੀ ਕਰਨਾ ਚਾਹੁੰਦਾ।
ਬਿਲਕੁਲ।
ਆਪਣੀਆਂ ਜ਼ਰੂਰਤਾਂ ਨੂੰ ਘੱਟ ਰੱਖੋ। ਜੇ ਜ਼ਰੂਰਤਾਂ ਬਾਹਲੀਆਂ ਕਰ ਲੋਗੇ, ਮਤਲਬ ਬਾਹਰ ਸਟੈਪ ਕਰਦੇ ਹੀ ਕਿ ਮੇਰੇ ਕੋਲ ਗੱਡੀ ਵੀ ਹੋਣੀ ਚਾਹੀਦੀ ਹੈ, ਫਲੈਟ ਵੀ ਹੋਣਾ ਚਾਹੀਦਾ, ਫਲਾਨਾ ਫੋਨ ਵੀ ਹੋਣਾ ਚਾਹੀਦਾ, ਕੱਪੜੇ ਵੀ ਇਹੋ ਜਿਹੇ ਹੋਣੇ ਚਾਹੀਦੇ ਹੈ, ਉਹ ਦਿਖਾਵਾ ਹੈ ਉੱਤੇ ਦਾ, ਉਹ ਕਿਸੇ ਵੇਲੇ ਖਤਮ ਹੋ ਜਾਣਾ, ਫਿਰ ਪਤਾ ਵੀ ਨਹੀਂ ਲੱਗਣਾ ਕਿੱਥੇ ਗਿਆ। ਤੁਸੀਂ ਆਪਣੇ ਕੰਮ 'ਤੇ ਕਨਸੈਂਟਰੇਟ ਕਰੋਗੇ, ਇਹ ਸਾਰੀਆਂ ਚੀਜ਼ਾਂ ਸਹਿਜ ਆਪਣੇ ਆਪ ਆਉਂਦੀਆਂ ਚਲੀਆਂ ਜਾਣਗੀਆਂ। They will become a part of your life.
ਇੱਕ ਜਿਹੜਾ ਵਰਡ ਹੈ ਕਿ ਸੋਸ਼ਲ ਮੀਡੀਆ 'ਤੇ ਫੋਲੋਅਰਸ ਨੂੰ ਦੇਖ ਕੇ ਟੈਲੈਂਟ ਮਤਲਬ ਲਿਆ ਜਾਂਦਾ ਹੈ।
ਪਰ ਮੈਂ ਇਹ ਸੁਣਿਆ ਜ਼ਰੂਰ ਹੈ ਕਿ ਇਨਫਲੂਐਂਸਰ ਹੁੰਦੇ ਨੇ ਅਤੇ ਫੋਲੋਅਰਸ ਹੁੰਦੇ ਨੇ ਲੋਕਾਂ ਦੇ, ਮਗਰ ਬੇਟਾ ਫਾਈਨਲੀ ਤਾਂ ਸਕਰੀਨ ਦੇ ਉੱਤੇ ਦਿਖੂਗਾ ਨਾ ਕਿ ਕੰਮ ਕਿਹਨੂੰ ਆਉਂਦਾ ਅਤੇ ਕਿਹਨੂੰ ਨਹੀਂ ਆਉਂਦਾ, ਅਤੇ ਆਪੇ ਉਹਨਾਂ ਨੂੰ ਸਿੱਖ ਮਿਲੇਗੀ।
ਹਾਂਜੀ। ਦੇਖੂਗਾ। ਨਹੀਂ।
ਇਹਦੇ ਨਾਲ ਦਿਲ ਛੋਟਾ ਨਹੀਂ ਕਰਨਾ ਚਾਹੀਦਾ। ਹਾਂ, ਇਹ ਜ਼ਰੂਰ ਹੈ ਕਿ ਅੱਜ ਦਾ ਯੰਗਸਟਰ ਜਿਹੜਾ ਉਹਨੂੰ ਚਾਹੀਦਾ ਹੁਣ ਦੀ ਹੁਣ ਸਕਸੈਸ ਮਿਲ ਜਾਏ, ਉਹ ਨਹੀਂ ਮਿਲਣੀ ਕਦੀ ਵੀ, ਔਰ ਜਿਹੜੀ ਮਿਲ ਜੂਗੀ ਉਹ ਖਤਮ ਹੋ ਜੂਗੀ।
ਹਾਂਜੀ। ਬਿਲਕੁਲ, ਬਿਲਕੁਲ ਸਹੀ ਗੱਲ ਹੈ। ਖਤਮ ਹੋ ਜੂਗੀ।
ਜਿਹੜੀ ਮਿਹਨਤ ਕਰਕੇ ਤੁਸੀਂ ਸਸਟੇਨ ਕਰੋਗੇ ਉਹ ਫਿਰ ਸਾਰੀ ਜ਼ਿੰਦਗੀ ਚੱਲੇਗੀ ਤੁਹਾਡੇ ਨਾਲ। ਕੋਈ ਅਗਰ ਫਿਲਮ ਪ੍ਰੋਡਿਊਸਰ ਹੈ ਜਿਹੜਾ ਉਹ ਕਰੋੜਾਂ ਰੁਪਏ ਲਗਾ ਕੇ ਪਿਕਚਰ ਬਣਾ ਰਿਹਾ, ਉਹ ਕਿਸੇ ਨੂੰ ਖੁਸ਼ ਕਰਨ ਵਾਸਤੇ ਆਪਣੀ ਪਿਕਚਰ ਦੇ ਕਰੋੜ ਰੁਪਏ ਡੁਬਾ ਦੇਗਾ?
ਹਾਂਜੀ। ਬਿਲਕੁਲ।
ਉਹਨੂੰ ਕਿਤੇ ਨਾ ਕਿਤੇ ਉਹਦੇ ਅੰਦਰ ਇਹ ਭਰੋਸਾ ਕਿ ਇਹ ਸ਼ਾਇਦ ਚੱਲ ਜਾਏਗਾ, ਇਹ ਸ਼ਾਇਦ ਰਿਟਰਨ ਲੈ ਆਏਗਾ, ਤਾਂ ਕਰਕੇ ਉਹਨੇ ਇਸ ਤਰ੍ਹਾਂ ਸੋਚ। ਆਪਾਂ ਸਿਰਫ ਨੈਗੇਟਿਵ 'ਤੇ ਕਨਸੈਂਟਰੇਟ ਕਰ ਰਹੇ ਹਾਂ, ਕਿਉਂ ਕਰੀਏ?
ਬਿਲਕੁਲ।
ਆਪਾਂ ਪੋਜ਼ੀਟਿਵ 'ਤੇ ਕਨਸੈਂਟਰੇਟ ਕਰੀਏ ਕਿ ਨਹੀਂ ਯਾਰ, ਆਪਾਂ ਮਿਹਨਤ ਕਰਾਂਗੇ ਤਾਂ ਆਪਣੇ ਆਪ ਪਰਮਾਤਮਾ ਮਿਹਰ ਕਰੇਗਾ। ਅਗਰ ਤੁਹਾਨੂੰ ਆਪਣਾ ਕੰਮ ਆਉਂਦਾ ਤਾਂ ਕੋਈ ਵਜ੍ਹਾ ਨਹੀਂ ਹੈ ਕਿ ਅੱਜ ਨਹੀਂ ਤਾਂ ਕੱਲ੍ਹ ਤੁਹਾਨੂੰ ਕੰਮ ਮਿਲੂਗਾ।
ਕੰਮ ਮਿਲੂਗਾ।
ਅਗਰ ਤੁਸੀਂ ਸਟਾਰਿਜ਼ਮ ਚਾਹੁੰਦੇ ਹੋ ਤਾਂ ਉਹ ਤਾਂ ਕੰਮ ਕਰਕੇ ਹੀ ਮਿਲੂਗਾ, ਅਗਰ ਮਿਲੂਗਾ ਤਾਂ, ਔਰ ਅੱਛਾ ਕੰਮ ਕਰਕੇ ਹੀ ਮਿਲੂਗਾ। ਸਟਾਰ ਵੀ ਓਵਰਨਾਈਟ ਨਹੀਂ ਬਣ ਜਾਂਦਾ ਕੋਈ।
ਨਹੀਂ ਬਣਦੇ। Rozana Spokesman ਦੇਖਦੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਨੂੰ ਜਿਨ੍ਹਾਂ ਨਾਲ ਮਿਲਵਾਉਣ ਜਾ ਰਹੀ ਹਾਂ, ਅੱਜ ਸਾਡੇ ਲਈ ਉਹ ਬੇਹੱਦ ਹੀ ਖਾਸ ਗੈਸਟ ਨੇ, ਕਿਉਂਕਿ ਇਹਨਾਂ ਦੇ ਕੰਮ ਨੂੰ ਤੁਸੀਂ ਕਈ ਸਾਲਾਂ ਤੋਂ ਪਸੰਦ ਕਰਦੇ ਆ ਰਹੇ ਹੋ। I welcome Pankaj Kapoor sir. ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਕਿਵੇਂ ਹੋ ਸਰ?
ਬਸ ਠੀਕ ਹੈ ਬੇਟਾ।
ਸਭ ਤੋਂ ਪਹਿਲਾਂ ਸਰ, ਮੈਂ ਮੁਬਾਰਕਾਂ ਦੇਣਾ ਚਾਹੂੰਗੀ ਤੁਹਾਡੀ ਫਿਲਮ ਰਾਵੀ ਦੇ ਕੰਢੇ ਲਈ।
Thank you ਜੀ, ਤੇ ਸਾਰੇ ਰਾਵੀ ਦੇ ਕੰਢੇ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਨੂੰ ਮੁਬਾਰਕ, ਤੇ ਉਮੀਦ ਕਰਦੇ ਹਾਂ ਜਿਹੜੇ ਦੇਖਣ ਆਉਣਗੇ ਉਹ ਵੀ ਪਿਕਚਰ ਦੇਖ ਕੇ ਮੁਬਾਰਕ ਲੈ ਕੇ ਹੀ ਵਾਪਸ ਜਾਣਗੇ।
ਬਿਲਕੁਲ ਜੀ। ਸਰ, ਮੈਂ ਤੁਹਾਡੇ ਕਿਰਦਾਰ ਬਾਰੇ ਜਾਣਨਾ ਚਾਹਾਂਗੀ, ਕਿਵੇਂ ਦਾ ਕਿਰਦਾਰ ਦੇਖਣ ਨੂੰ ਮਿਲੂਗਾ ਇਸ ਵਾਰ?
ਇੱਕ ਦੁਕਾਨਦਾਰ ਹੈ ਛੋਟਾ ਜਿਹਾ, ਪੰਜਾਬ ਦੇ ਛੋਟੇ ਜਿਹੇ ਸ਼ਹਿਰ ਦੇ ਅੰਦਰ,
ਹਾਂਜੀ।
ਪਰਿਵਾਰਿਕ ਬੰਦਾ, ਘਰੇਲੂ ਜਿਹਾ, ਉਹਦੀਆਂ ਧੀਆਂ ਨੇ, ਉਹਨਾਂ ਦੇ ਨਾਲ ਹੀ ਸਾਰੀ ਜ਼ਿੰਦਗੀ ਉਹਦੀ ਇਨਵੋਲਵਡ ਹੈ, ਤੇ ਉਹਦੇ ਬਾਰੇ ਹੀ ਪੂਰੀ ਕਹਾਣੀ ਹੈਗੀ ਹੈ।
ਹੂੰ। ਅੱਛਾ ਸਰ, ਤੁਸੀਂ ਗੱਲ ਕੀਤੀ ਹੈ ਜਦ ਇੱਕ ਤੁਸੀਂ ਧੀਆਂ ਦੀ ਗੱਲ ਕੀਤੀ ਹੈ ਅਤੇ ਕੁੜੀਆਂ ਨਾਲ ਜਦ ਅਸੀਂ ਕੰਮ ਕਰਦੇ ਹਾਂ ਨਾ, ਤਾਂ ਇੱਕ ਤੁਸੀਂ ਆਲਰੇਡੀ ਇੱਕ ਫਾਦਰ ਹੋ ਅਤੇ ਧੀਆਂ ਨਾਲ ਕੰਮ ਕਰਕੇ ਨਾ ਉਹ ਫਾਦਰਪਨ ਜਿਹਾ ਜਿਹੜਾ ਹੁੰਦਾ ਨਾ, ਉਹ ਬਾਹਰ ਆ ਜਾਂਦਾ। ਕੰਮ ਕਰਕੇ ਕਿਵੇਂ ਦਾ ਲੱਗਿਆ ਸੀ ਤੁਹਾਨੂੰ?
ਤੁਸੀਂ ਆਪੇ ਕਹਿ ਦਿੱਤਾ, ਉਹ ਨੈਚੁਰਲੀ ਫੀਲਿੰਗ ਆ ਜਾਂਦੀ ਹੈ ਨਾ ਬੇਟਾ, ਜਿਵੇਂ ਤੁਸੀਂ ਆਪਣੇ ਬੱਚਿਆਂ ਵਰਗੀਆਂ ਕੁੜੀਆਂ ਦੇ ਨਾਲ ਕੰਮ ਕਰਦੇ ਹੋ ਤਾਂ ਤੁਹਾਨੂੰ ਉਹ ਫੀਲਿੰਗ ਆਉਂਦੀ ਹੈ।
ਹਾਂਜੀ।
ਖਾਸ ਤੌਰ 'ਤੇ ਜਦੋਂ ਤੁਸੀਂ ਉਹ ਕਿਰਦਾਰ ਨਿਭਾ ਰਹੇ ਹੁੰਦੇ ਹੋ ਤਾਂ ਤੁਹਾਡੀ ਕੋਸ਼ਿਸ਼ ਰਹਿੰਦੀ ਹੈ ਕਿ ਭਾਈ ਤੁਸੀਂ ਜਿਹੜਾ ਰੋਲ ਤੁਹਾਨੂੰ ਦਿੱਤਾ ਗਿਆ ਉਹਦੇ 'ਚ ਪੂਰੀ ਤਰ੍ਹਾਂ ਉਤਰਨ ਦੀ ਕੋਸ਼ਿਸ਼ ਕਰੋ।
ਬਿਲਕੁਲ ਜੀ। ਅਤੇ ਸਰ, ਅਸੀਂ ਸ਼ੁਰੂਆਤ ਤੋਂ ਕਰਦੇ ਹਾਂ। ਤੁਸੀਂ ਥੀਏਟਰ ਵੀ ਕੀਤਾ ਹੈ ਬੰਬੇ ਜਾ ਕੇ। ਅਸੀਂ ਬੰਬੇ ਦੀ ਗੱਲ ਕਰੀਏ ਤਾਂ ਉੱਥੇ ਅਸੀਂ ਦੇਖਦੇ ਹਾਂ ਵੀ ਕਨੈਕਸ਼ਨ ਤੋਂ ਬਿਨਾਂ ਨਹੀਂ ਚੱਲਦਾ, ਪਰ ਤੁਸੀਂ ਬਿਨਾਂ ਕਨੈਕਸ਼ਨ ਗਏ ਗਏ ਸੀ ਅਤੇ ਉਹਨੂੰ ਤੁਹਾਨੂੰ ਸਟਾਰਟਿੰਗ ਵਿੱਚ ਵੀ ਕੰਮ ਵੀ ਮਿਲ ਗਿਆ ਸੀ, ਅਤੇ ਉਹ ਜਰਨੀ ਬਾਰੇ ਮੈਂ ਥੋੜ੍ਹਾ ਜਿਹਾ ਜ਼ਰੂਰ ਜਾਣਨਾ ਚਾਹਾਂਗੀ।
ਮੇਰਾ ਖਿਆਲ ਹੈ ਥੋੜ੍ਹਾ ਥੀਏਟਰ ਕਰਨ ਕਰਕੇ ਚੀਜ਼ਾਂ ਆਸਾਨ ਹੋ ਗਈਆਂ ਸੀ ਕੰਪੈਰੀਟਿਵਲੀ, ਕਿਉਂਕਿ ਕੁਛ ਸਾਡਾ ਕੰਮ ਕੀਤਾ ਹੋਇਆ ਉੱਥੇ ਬੰਬੇ 'ਚ ਫਿਲਮ ਇੰਡਸਟਰੀ ਵਾਲਿਆਂ ਨੇ ਦੇਖਿਆ ਤਾਂ ਉਹਨਾਂ ਨੇ ਪਸੰਦ ਕੀਤਾ। ਇਸ ਕਰਕੇ ਕਾਫੀ ਸਾਰੇ ਐਕਟਰ ਜਿਹੜੇ ਉਹਦੇ ਵਿੱਚ ਸਨ, ਡਾਇਰੈਕਟਰ ਸਾਹਿਬ ਵੀ, ਉਹਨਾਂ ਸਾਰਿਆਂ ਨੂੰ ਅਲੱਗ-ਅਲੱਗ ਤਰ੍ਹਾਂ ਦਾ ਕੰਮ ਮਿਲਣਾ ਸ਼ੁਰੂ ਹੋਇਆ, ਤਾਂ ਇੱਕ ਇੰਟਰੋਡਕਸ਼ਨ ਜਿਹਾ ਹੋ ਗਿਆ ਇੰਡਸਟਰੀ ਦੇ ਨਾਲ। ਤਾਂ ਇਸ ਕਰਕੇ ਕੋਈ ਸਟਰਗਲ ਤਾਂ ਹੋਈ ਕੁਛ, ਸ਼ੁਰੂ ਦੇ ਸਾਲ ਜਿਹੜੇ ਸਨ ਕਾਫੀ ਸਟਰਗਲ ਦੇ ਰਹੇ, ਮਗਰ ਇੰਟਰੋਡਕਸ਼ਨ ਹੋ ਜਾਣ ਕਰਕੇ ਪਛਾਣ ਜਿਹੀ ਹੋ ਗਈ ਕਿ ਬਈ ਅੱਛਾ ਇਹ ਬੰਦਾ ਜਿਹੜਾ ਇਹ ਇਹ ਐਕਟਰ ਹੈ, ਇਹ ਇਸ ਤਰ੍ਹਾਂ ਦਾ ਐਕਟਰ ਹੈ।
ਬਿਲਕੁਲ।
ਇਸ ਗੱਲ ਦੀ ਪਛਾਣ ਲੋਕਾਂ ਦੇ ਅੰਦਰ ਪੈਦਾ ਹੋ ਗਈ।
ਬਿਲਕੁਲ, ਕਿਉਂਕਿ ਅਸੀਂ ਦੇਖਦੇ ਹਾਂ ਨਾ ਬੰਬੇ ਜਾਣਾ ਕੰਮ, ਮਤਲਬ ਇੱਕ ਬੰਬੇ ਜਦ ਇੱਕ ਆਰਟਿਸਟ ਨਾਮ ਹੀ ਸੁਣਦਾ ਨਾ, ਉਹਨੂੰ ਸਟਰਗਲਿੰਗ ਆਲਰੇਡੀ ਉਹਦੇ ਦਿਮਾਗ 'ਚ ਆ ਜਾਂਦਾ ਵੀ ਅਸੀਂ ਸਟਰਗਲ ਕਰਨਾ ਤਾਂ ਹੀ ਸਾਨੂੰ ਬੰਬੇ ਵਿੱਚ ਜਗ੍ਹਾ ਮਿਲੂਗੀ, ਕਿਉਂਕਿ ਆਲਰੇਡੀ ਕਾਫੀ ਰਿਨਾਊਂਡ ਐਕਟਰਸ ਵੀ ਨੇ ਉੱਥੇ ਅਤੇ ਜਗ੍ਹਾ ਬਣਾਉਣੀ ਕਾਫੀ ਔਖੀ ਹੈ ਮੈਨੂੰ ਲੱਗਦਾ ਬੰਬੇ ਵਿੱਚ।
ਹਾਂਜੀ ਜੀ ਹਾਂਜੀ, ਠੀਕ ਕਹਿ ਰਹੇ ਹੋ ਤੁਸੀਂ, ਪਰ ਅਗਰ ਮਿਹਨਤ ਕਰੇ ਆਦਮੀ ਔਰ ਆਪਣੇ ਕੰਮ ਦੇ ਵਿੱਚ ਕੋਸ਼ਿਸ਼ ਕਰੇ ਔਰ ਇਮਾਨਦਾਰੀ ਦੇ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕਰੇ ਤਾਂ ਪਰਮਾਤਮਾ ਕੋਈ ਨਾ ਕੋਈ ਰਸਤਾ ਬਣਾ ਹੀ ਦਿੰਦਾ।
ਬਿਲਕੁਲ ਜੀ। ਅਤੇ ਤੀਹ ਸਾਲਾਂ ਬਾਅਦ ਤੁਸੀਂ ਪੰਜਾਬੀ ਫਿਲਮ ਕਰ ਰਹੇ ਹੋ ਇੱਕ ਵਾਰ ਫੇਰ ਤੋਂ, ਅਤੇ ਉਹ ਐਕਸਪੀਰੀਅੰਸ ਕਿਵੇਂ ਦਾ ਸੀ?
ਹਾਂਜੀ, ਮੈਨੂੰ ਲੱਗਿਆ ਮੈਂ ਘਰ ਆ ਗਿਆ। ਉਹ ਐਕਸਪੀਰੀਅੰਸ ਸੀ ਮੇਰਾ, ਮੈਂ ਜਦੋਂ ਆਪਣੀ ਜ਼ਬਾਨ ਬੋਲੀ ਜਿਹਦੇ 'ਚ ਮੈਂ ਜੰਮਿਆ ਪਲਿਆ ਵੱਡਾ ਹੋਇਆ, ਜਿਹੜੀ ਮੇਰੀ ਆਪਣੀ ਜ਼ਬਾਨ ਹੈ, ਤਾਂ ਬਿਲਕੁਲ ਇਸ ਤਰ੍ਹਾਂ ਲੱਗਿਆ ਜਿਵੇਂ ਘਰੇ ਹੀ ਆ ਗਏ ਆਪਾਂ।
ਹਾਂਜੀ। ਹਾਂਜੀ।
ਸੋ ਬੜਾ ਸੁਖਾਲਾ ਸੀ, ਬੜਾ ਅੱਛਾ ਸੀ। ਹਾਂ, ਇਹ ਜਿਹੜਾ ਤੈਂਤੀ ਸਾਲ ਤੁਸੀਂ ਕਹਿ ਰਹੇ ਹੋ, ਐਕਚੁਅਲੀ ਪੈਂਤੀ ਸਾਲ ਹੈ।
ਓਕੇ।
ਪੈਂਤੀ ਵਰ੍ਹਿਆਂ ਦਾ ਇੰਤਜ਼ਾਰ ਜਿਹੜਾ ਸੀ ਉਹ ਥੋੜ੍ਹਾ ਥੋੜ੍ਹਾ ਜਿਹਾ ਕਦੀ ਕਦਾਈ ਔਖਾ ਲੱਗਦਾ ਸੀ ਕਿ ਬਈ ਕਮਾਲ ਹੈ, ਪੰਜਾਬ ਤੋਂ ਕੋਈ ਕੰਮ ਹੀ ਨਹੀਂ ਆ ਰਿਹਾ ਮੇਰੇ ਕੋਲ, ਜਦ ਕਿ ਮੈਂ ਪੰਜਾਬ ਤੋਂ ਹੀ ਹਾਂ, ਹੈ ਨਾ।
ਪੰਜਾਬ ਤੋਂ ਹੀ ਆ, ਲੁਧਿਆਣੇ ਤੋਂ ਜਿਵੇਂ ਤੁਸੀਂ।
ਹਾਂਜੀ, ਲੁਧਿਆਣੇ ਤੋਂ।
ਹਾਂਜੀ
ਤਾਂ ਇਸ ਕਰਕੇ ਮਹਿਸੂਸ ਜ਼ਰੂਰ ਹੁੰਦਾ, ਲੇਕਿਨ ਉੱਪਰ ਵਾਲੇ ਨੇ ਮੇਰੀ ਸੁਣ ਲਈ, ਉਹਨਾਂ ਨੇ ਭੇਜ ਦਿੱਤਾ ਕੰਮ ਅਤੇ ਬੜਾ ਸਵਾਦ ਆਇਆ ਕੰਮ ਕਰਕੇ।
ਸਰ, ਮੈਂ ਜ਼ਰੂਰ ਜਾਣਨਾ ਚਾਹਾਂਗੀ, ਜਿਵੇਂ ਤੁਸੀਂ ਦ- ਅ, ਤੁਸੀਂ ਲੁਧਿਆਣੇ ਤੋਂ ਹੋ ਅਤੇ ਲੁਧਿਆਣਾ ਦੀ ਕੋਈ ਅਜਿਹੀ ਮੈਮਰੀ ਜੋ ਤੁਹਾਡੇ ਮਤਲਬ ਹਾਲੇ ਤੱਕ ਵੀ ਤੁਹਾਡੇ ਜ਼ਿਹਨ ਵਿੱਚ ਹੈ ਵੀ ਮੈਂ ਬਚਪਨ ਵਿੱਚ ਅਜਿਹਾ ਸੀ ਅਤੇ ਹੁਣ ਉਹ ਚੀਜ਼ਾਂ ਚੇਂਜ ਹੋ ਗਈਆਂ ਨੇ।
ਬੇਟਾ, ਮੈਂ ਲੁਧਿਆਣੇ ਬਹੁਤ ਸਾਲ ਹੋ ਗਏ ਗਿਆ ਤਾਂ ਨਹੀਂ, ਮਤਲਬ ਮੇਰੇ ਜਿੱਥੇ ਸਾਡਾ ਘਰ ਸੀ ਉਸ ਇਲਾਕੇ 'ਚ ਗਿਆ ਤਾਂ ਨਹੀਂ।
ਅੱਛਾ। ਹਾਂਜੀ।
ਵੈਸੇ ਦੋਸਤਾਂ ਯਾਰਾਂ ਨਾਲ ਕਦੀ ਕਦੀ ਮਿਲਣਾ ਹੋ ਜਾਂਦਾ, ਮਗਰ ਜ਼ਾਹਿਰ ਹੈ ਜਿੱਥੇ ਤੁਸੀਂ ਪੈਦਾ ਹੁੰਦੇ ਹੋ, ਜਿੱਥੇ ਤੁਹਾਡੀ ਸਕੂਲਿੰਗ ਹੁੰਦੀ ਹੈ, ਤੁਹਾਡਾ ਮੁਹੱਲਾ ਹੁੰਦਾ ਹੈ, ਤੁਹਾਡੇ ਆਸ-ਪਾਸ ਦੇ ਲੋਕੀ ਹੁੰਦੇ ਨੇ, ਉਹ ਸਾਰੀ ਜ਼ਿੰਦਗੀ ਸਪੈਸ਼ਲ ਰਹਿੰਦਾ ਤੁਹਾਡਾ, ਕਿਉਂਕਿ ਉੱਥੇ ਤੁਹਾਡੀ ਬੁਨਿਆਦ ਬਣੀ ਹੁੰਦੀ ਹੈ, ਉੱਥੋਂ ਤੁਸੀਂ ਖੜ੍ਹੇ ਹੋਣਾ ਸਿੱਖਿਆ ਹੁੰਦਾ, ਤੁਰਨਾ ਸਿੱਖਿਆ ਹੁੰਦਾ।
ਹਾਂਜੀ। ਹਾਂਜੀ, ਉਹ ਚੀਜ਼ ਸਪੈਸ਼ਲ ਰਹਿੰਦੀ ਹੈ ਹਮੇਸ਼ਾ। ਹਾਂਜੀ।
ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਤਾਂ ਚੱਲਦੀਆਂ ਹੀ ਨੇ, ਔਰ ਤੁਹਾਡੇ ਅੰਦਰ ਸੰਸਕਾਰ ਵੀ ਉੱਥੋਂ ਲੈ ਕੇ ਆਉਂਦੇ ਹੋ ਤੁਸੀਂ, ਬੈਕਗਰਾਊਂਡ ਵੀ ਉੱਥੋਂ ਆਉਂਦੀ ਹੈ ਤੁਹਾਡੀ।
ਉੱਥੋਂ ਬਿਲਕੁਲ ਬਿਲਕੁਲ ਗੱਲ
ਸੋ ਸਾਰੀਆਂ ਚੀਜ਼ਾਂ ਤੁਸੀਂ ਨਾਲ ਲੈ ਕੇ ਚੱਲਦੇ ਹੋ, ਫਿਰ ਉਹਦੇ ਉੱਤੇ ਗਰੋ ਕਰਦੇ ਹੋ ਜਿੱਥੇ ਜਿੱਥੇ ਜਾਂਦੇ ਹੋ ਤੁਸੀਂ, ਪਰ ਉਹ ਜੜ੍ਹਾਂ ਤਾਂ ਆਪਣੀ ਜਗ੍ਹਾ ਬਰਕਰਾਰ ਹੀ ਰਹਿੰਦੀਆਂ ਨੇ ਨਾ।
ਗਰੋ ਕਰ ਆਪਣੇ ਬਰਕਰਾਰ, ਬਿਲਕੁਲ।
ਹਾਂ,
ਅਤੇ ਸਰ, ਅਸੀਂ ਦੇਖਿਆ ਵੀ ਜਦ ਜਿਹੜੇ ਜਿਵੇਂ ਤੁਸੀਂ ਪੰਜਾਬ ਤੋਂ, ਅਤੇ ਪੰਜਾਬੀਆਂ ਦੇ ਦਿਮਾਗ ਵਿੱਚ ਨਾ ਇੱਕ ਚੀਜ਼ ਹੁੰਦੀ ਹੈ ਵੀ ਅਸੀਂ ਜਦ ਆਪਣੇ ਪ ਬੇਟਾ ਜਾਂ ਬੇਟੀ ਕਿਸੇ ਨੂੰ ਵੀ ਅੱਗੇ ਲਾਈਨ 'ਚ ਕਿਸੇ ਵੀ ਕਰੀਅਰ 'ਚ ਦੇਖਣਾ ਚਾਹੁੰਦੇ ਆ ਤਾਂ ਉਹ ਡਾਕਟਰ ਹੋ ਜਾਂਦਾ ਜਾਂ ਫਿਰ ਟੀਚਰ ਹੋ ਜਾਂਦਾ। ਤੁਸੀਂ ਆਪਣੇ ਪੇਰੈਂਟਸ ਨੂੰ ਕਿਵੇਂ ਮਨਾਇਆ ਸੀ ਵੀ ਤੁਸੀਂ ਇਸ ਲਾਈਨ 'ਚ ਜਾਣਾ ਚਾਹੁੰਦੇ ਹੋ?
ਮੇਰਾ ਖਿਆਲ ਹੈ ਮੇਰੇ ਫਾਦਰ ਬਹੁਤ ਕਮਾਲ ਦੇ ਆਦਮੀ ਸੀ, ਮੇਰੇ ਮਦਰ ਵੀ ਕਮਾਲ ਦੇ ਸਨ। ਮੈਂ ਮੇਰੇ ਫਾਦਰ ਜਿਹੜੇ ਸੀ ਪ੍ਰੋਫੈਸਰ ਸਨ ਕਾਲਜ ਦੇ ਵਿੱਚ, ਪ੍ਰਿੰਸੀਪਲ ਰਿਟਾਇਰ ਹੋਏ, ਤਾਂ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਮੈਂ ਐਕਟਰ ਬਣਨਾ ਚਾਹੁੰਦਾ ਤਾਂ ਮੇਰੀ ਮਾਂ ਤਾਂ ਰੋਣ ਲੱਗ ਪਈ, ਪਰ ਮੇਰੇ ਫਾਦਰ ਕਹਿੰਦੇ ਮੈਂ ਤਾਂ ਬੜਾ ਪ੍ਰਾਊਡ ਹਾਂ ਕਿ ਅਠਾਰਾਂ ਸਾਲ ਦੀ ਉਮਰ 'ਚ ਮੇਰੇ ਮੁੰਡੇ ਨੇ ਡਿਸਾਈਡ ਕਰ ਲਿਆ ਕਿ ਉਹ ਜ਼ਿੰਦਗੀ 'ਚ ਕੀ ਕਰਨਾ ਚਾਹੁੰਦਾ ਹੈ।
ਹਾਂਜੀ। ਬਿਲਕੁਲ, ਕਿਉਂਕਿ ਬੱਚੇ ਨਹੀਂ ਡਿਸਾਈਡ ਕਰ ਸਕਦੇ, ਵੀਹ ਇੱਕੀ ਸਾਲ ਤੱਕ ਵੀ ਸੋਚਦੇ ਹੈ ਕਿ ਵੀ ਅਸੀਂ ਕੀ ਕਰਨਾ ਲਾਈਫ ਵਿੱਚ।
ਹਾਂਜੀ ਹਾਂਜੀ, ਸੋ ਇਸ ਕਰਕੇ ਉਹ ਬੜੇ ਖੁਸ਼ ਸਨ। ਉਹਨੇ ਮੈਨੂੰ ਕਿਹਾ, ਬੇਟਾ ਜੇ ਤੂੰ ਇਸ ਫੀਲਡ 'ਚ ਜਾਣਾ, ਪਹਿਲਾਂ ਤਾਂ ਇਹ ਪਤਾ ਕਰ ਲੈ ਕਿ ਤੇਰੇ ਅੰਦਰ ਕਾਬਲੀਅਤ ਹੈ ਕਿ ਨਹੀਂ।
ਕਾਬਲੀਅਤ ਹੈ, ਬਿਲਕੁਲ।
ਦੂਜੀ ਚੀਜ਼ ਇਹ ਹੈ, ਜੇ ਹੈ ਕਾਬਲੀਅਤ ਤਾਂ ਫਿਰ ਇਹਦੇ 'ਚ ਤਾਲੀਮ ਹਾਸਲ ਕਰ, ਪੜ੍ਹਾਈ ਕਰੋ, ਜਿਹੜੇ ਵੀ ਫੀਲਡ 'ਚ ਜਾ ਰਹੇ ਹੋ ਉਹਦੇ 'ਚ ਪੜ੍ਹੋ ਜਾ ਕੇ, ਉਹਦੀ ਨੌਲੇਜ ਹੋਣੀ ਜ਼ਰੂਰੀ ਹੈ।
ਹਾਂਜੀ। ਹਾਂਜੀ, ਉਸਦੀ ਨੌਲੇਜ ਹੋਣੀ ਸਭ ਤੋਂ ਵੱਧ ਜ਼ਰੂਰੀ ਹੈ।
ਹਾਂ, ਇਸੇ ਕਰਕੇ ਫਿਰ ਮੈਂ finally National School of Drama 'ਚ ਤਿੰਨ ਸਾਲ ਇਹਦੀ ਥੀਏਟਰ ਦੀ ਤਾਲੀਮ ਹਾਸਲ ਕੀਤੀ, ਐਕਟਿੰਗ 'ਚ ਸਪੈਸ਼ਲਾਈਜ਼ ਕੀਤਾ, ਫਿਰ ਉੱਥੋਂ ਨਿਕਲ ਕੇ ਮਾੜਾ ਮੋਟਾ ਕੰਮ ਬਾਹਰ ਸਟਾਰਟ ਕੀਤਾ ਅਤੇ ਹੌਲੇ ਹੌਲੇ ਫਿਰ ਸਿਲਸਿਲਾ ਬਣਨ ਲੱਗ ਪਿਆ।
ਬਿਲਕੁਲ। ਹਾਂਜੀ। ਅੱਛਾ, ਅਤੇ ਤੁਸੀਂ ਜਿਵੇਂ ਤੁਸੀਂ ਆਪਣੇ ਪੇਰੈਂਟਸ ਦੀ ਗੱਲ ਕੀਤੀ ਹੈ, ਪੈ ਤੁ ਤੁਹਾਡੇ ਪੇਰੈਂਟਸ ਨੇ ਤੁਹਾਨੂੰ ਕਾਫੀ ਸਪੋਰਟ ਕੀਤਾ ਹੈ ਹਰ ਚੀਜ਼ ਵਿੱਚ, ਅਤੇ ਉਹ ਵੀ ਅਸੀਂ ਦੇਖਦੇ ਹਾਂ ਤੁਸੀਂ ਵੀ ਸ਼ਾਹਿਦ ਨੂੰ ਹਰ ਚੀਜ਼ ਵਿੱਚ ਸਪੋਰਟ ਕਰਦੇ ਹੋ।
ਜੀ ਜੀ
ਤੁਸੀਂ ਉਹਨਾਂ ਨਾਲ ਸਕਰੀਨ ਵੀ ਸ਼ੇਅਰ ਕੀਤੀ ਸੀ ਇੱਕ ਫਿਲਮ ਵਿੱਚ, ਉਹ ਐਕਸਪੀਰੀਅੰਸ ਕਿੱਦਾਂ ਦਾ ਸੀ?
ਜੀ।
ਕਿਉਂਕਿ ਸ਼ਾਹਿਦ ਨੇ ਇੱਕ ਇੰਟਰਵਿਊ ਵਿੱਚ ਦੱਸਿਆ ਸੀ ਵੀ ਤੁਸੀਂ ਐਕਟਰ ਜ਼ਿਆਦਾ ਸਟ੍ਰਿਕਟ ਹੋ, ਫਾਦਰ ਤੋਂ ਵੱਧ ਐਕਟਰ ਸਟ੍ਰਿਕਟ ਹੋ।
ਨਹੀਂ, ਉਹ ਬੇਟੇ ਇਸ ਤਰ੍ਹਾਂ ਹੁੰਦਾ ਕਿ ਜਦੋਂ ਤੁਸੀਂ ਆਪਣੇ ਕੋ ਐਕਟਰ ਨਾਲ ਕੰਮ ਕਰ ਰਹੇ ਹੁੰਦੇ ਹੋ ਨਾ, ਉਸ ਵੇਲੇ ਤੁਹਾਡੇ ਦਿਮਾਗ 'ਚ ਇਹ ਨਹੀਂ ਆਉਂਦਾ ਕਿ ਇਹ ਮੇਰਾ ਪੁੱਤਰ ਹੈ, ਕਿ ਮੇਰਾ ਭਰਾ ਹੈ ਜਾਂ ਮੇਰੀ ਪਛਾਣ ਦਾ ਹੈ, ਮੇਰਾ ਕੋਈ ਦੋਸਤ ਹੈ।
ਹਾਂਜੀ। ਪੁੱਤਰ ਹੈ, ਬਿਲਕੁਲ। ਹਾਂਜੀ।
ਉਸ ਵੇਲੇ ਤੁਸੀਂ ਉਹ ਕਿਰਦਾਰ ਨਿਭਾ ਰਹੇ ਹੁੰਦੇ ਹੋ, ਤਾਂ ਤੁਸੀਂ ਉਸ ਕਿਰਦਾਰ ਦੇ ਪ੍ਰਤੀ ਸਟ੍ਰਿਕਟ ਹੁੰਦੇ ਹੋ, ਉਹਦੇ ਉਹਦੇ ਅੰਦਰ ਰਹਿ ਕੇ ਕੰਮ ਕਰਨਾ ਚਾਹੁੰਦੇ ਹੋ ਔਰ ਟਾਈਮ ਦਾ ਡਿਸਿਪਲਨ, ਕਿਸ ਟਾਈਮ 'ਤੇ ਕੰਮ ਹੋਣਾ, ਕਦੋਂ ਪਹੁੰਚਣਾ, ਤਿਆਰੀ ਉਸ ਸੀਨ ਵਾਸਤੇ, ਉਹ ਸਭ ਕਰਕੇ ਸ਼ਾਇਦ ਉਹਨਾਂ ਨੇ ਕਿਹਾ ਹੋਵੇਗਾ ਕਿ ਮੈਂ ਸਟ੍ਰਿਕਟ ਐਕਟਰ ਹਾਂ।
ਹਾਂਜੀ। ਹਾਂਜੀ।
ਔਰ ਕਿਉਂਕਿ ਉਹ ਮੇਰੇ ਬੇਟੇ ਨੇ ਤਾਂ ਮੇਰੇ ਬਾਰੇ ਅੱਛੀ ਗੱਲ ਹੀ ਕਹਿਣਗੇ, ਹੈ ਨਾ?
ਅੱਛੀ ਗੱਲ।
ਪਰ ਉਹ ਆਪਣੇ ਆਪ 'ਚ ਬਹੁਤ ਅੱਛੇ ਐਕਟਰ ਨੇ, ਉਹ ਬਹੁਤ ਅੱਛਾ ਕੰਮ ਕਰ ਰਹੇ ਨੇ, ਹੈ ਨਾ?
ਬਿਲਕੁਲ ਬਿਲਕੁਲ, ਅਸੀਂ ਦੇਖਿਆ ਵੀ ਬਾਕਮਾਲ ਕੰਮ ਕੀਤਾ ਹੈ ਸ਼ਾਹਿਦ ਨੇ ਵੀ, ਸਾਰੇ ਪਾਸੋਂ ਲੋਕ ਉਹਨਾਂ ਨੂੰ ਪਹਿਚਾਣਦੇ ਨੇ ਕਿ ਕਾਫੀ ਕਈ ਹਿੱਟ ਫਿਲਮਾਂ ਵੀ ਦਿੱਤੀਆਂ ਨੇ ਉਹਨਾਂ ਨੇ ਇੰਡਸਟਰੀ ਨੂੰ।
ਹਾਂਜੀ ਜੀ ਜੀ ਜੀ।
ਤੇ ਸਰ, ਤੁਸੀਂ ਇੰਡਸਟਰੀ ਵਿੱਚ ਇੰਨੇ ਸਾਲ ਲਗਾਤੇ, ਤੁਸੀਂ ਪੰਜਾਬੀ ਇੰਡਸਟਰੀ ਵਿੱਚ ਕੀ ਚੇਂਜ ਦੇਖਿਆ ਹਲੇ ਤੱਕ?
ਮੈਂ ਕਿਉਂਕਿ ਪੰਜਾਬੀ ਇੰਡਸਟਰੀ 'ਚ ਇਸ ਤੋਂ ਪਹਿਲਾਂ ਕੰਮ ਹੀ ਨਹੀਂ ਕੀਤਾ।
ਹਾਂਜੀ।
ਪੈਂਤੀ ਸਾਲ ਪਹਿਲਾਂ ਜਿਹੜੀ ਫਿਲਮ ਬਣੀ ਸੀ ਉਹ ਐਨ ਐਫ ਡੀ ਸੀ ਦੇ ਥਰੂ ਬਣੀ ਸੀ, ਤਾਂ ਉਹਦੇ ਉੱਤੇ ਕੋਈ ਜ਼ਿਆਦਾ ਅਸਰ ਪੰਜਾਬੀ ਇੰਡਸਟਰੀ ਇੰਡਸਟਰੀ ਦਾ ਸ਼ਾਇਦ ਉਸ ਵੇਲੇ ਨਹੀਂ ਸੀ।
ਹਾਂਜੀ। ਨਹੀਂ ਸੀ।
ਉਹਦੇ ਬਾਅਦ ਜਿਹੜੀ ਗਰੋ ਹੋਈ ਇੰਡਸਟਰੀ, ਉਹਦਾ ਮੈਂ ਹਿੱਸਾ ਨਹੀਂ ਰਿਹਾ, ਇਸ ਕਰਕੇ ਉਹਦੇ ਉੱਤੇ ਕਮੈਂਟ ਕਰਨਾ ਮੇਰੇ ਵਾਸਤੇ ਔਖਾ ਹੈ। ਪਰ ਮੈਂ ਇਹ ਜ਼ਰੂਰ ਕਹਾਂਗਾ ਕਿ ਤਿੰਨ ਚਾਰ ਸਾਲ ਪਹਿਲਾਂ ਜਾਂ ਦੋ ਤਿੰਨ ਸਾਲ ਪਹਿਲਾਂ, ਇਹ ਫਿਲਮ ਬਣਨ ਤੋਂ ਪਹਿਲਾਂ ਮੈਂ ਇੱਕ ਦੋ ਫਿਲਮਾਂ ਪੰਜਾਬੀ ਦੀਆਂ ਦੇਖੀਆਂ ਸੀ। ਮੈਨੂੰ ਬੜਾ ਮਾਣ ਹੋਇਆ ਕਿ ਸਾਡਾ ਪੰਜਾਬੀ ਜਿਹੜਾ ਸਿਨੇਮਾ ਜਿਹੜਾ ਉਹ ਮੈਚੁਰ ਹੋਣ ਲੱਗ ਪਿਆ, ਅੱਛੀਆਂ ਫਿਲਮਾਂ ਬਣਨ ਲੱਗ ਪਈਆਂ।
ਮੈਚੁਰ, ਬਿਲਕੁਲ।
ਐਂਟਰਟੇਨਿੰਗ ਪਿਕਚਰਾਂ ਤਾਂ ਪਹਿਲਾਂ ਵੀ ਬਣਦੀਆਂ ਸੀ।
ਬਿਲਕੁਲ, ਇੱਕ ਲੋਕਾਂ ਦੀ ਪਰਸੈਪਸ਼ਨ ਵੀ ਹੈ ਵੀ ਪੰਜਾਬੀ ਇੰਡਸਟਰੀ ਵਿੱਚ ਸਿਰਫ ਐਂਟਰਟੇਨਮੈਂਟ ਹੀ ਹੁੰਦਾ, ਸਿਰਫ ਹਾਸੇ ਵਾਲੀਆਂ ਫਿਲਮਾਂ ਬਣਦੀਆਂ ਨੇ, ਪਰ ਅਸੀਂ ਦੇਖਿਆ ਵੀ ਹੁਣ ਕੁਝ ਸਾਲਾਂ ਤੋਂ ਉਹ ਸਿਨੈਰੀਓ ਵੀ ਚੇਂਜ ਹੋ ਰਿਹਾ ਹੈ।
ਹਾਂ ਹਾਂਜੀ, ਹੁਣ ਹੁਣ ਕੰਟੈਂਟ ਬੇਸਡ, ਹੁਣ ਕਹਾਣੀ based, emotion based, problem based ਉਹ ਵਾਲੀਆਂ ਫਿਲਮਾਂ ਬਣਨ ਲੱਗ ਪਈਆਂ।
ਹੂੰ।
ਔਰ ਕਿਉਂਕਿ ਉਹਨਾਂ 'ਚੋਂ ਕੁਝ ਫਿਲਮਾਂ ਚੱਲੀਆਂ ਨੇ, ਲੋਕਾਂ ਨੇ ਪਸੰਦ ਕੀਤੀਆਂ ਨੇ, ਇਹਦੇ ਨਾਲ ਜਿਹੜਾ ਮੇਕਰ ਹੈ ਉਹਦੇ ਅੰਦਰ ਇਹ ਹਿੰਮਤ ਪੈਦਾ ਹੁੰਦੀ ਹੈ ਕਿ ਭਾਈ ਮੈਂ ਚੰਗੀਆਂ ਕਹਾਣੀਆਂ ਦੇ ਉੱਤੇ ਪਿਕਚਰ ਬਣਾ ਕੇ ਪੰਜਾਬੀ ਦੇ ਵਿੱਚ ਆਪਣੀ ਆਡੀਅੰਸ ਨੂੰ ਦਿਖਾਵਾਂ।
ਬਿਲਕੁਲ। ਪਿਕਚਰ ਬਣਾਵਾਂ, ਦਿਖਾਵਾਂ।
ਔਰ ਮੇਰਾ ਤਾਂ ਮੰਨਣਾ ਇਹ ਹੈ ਕਿ ਆਪਾਂ ਜਦੋਂ ਇੱਥੇ ਪੰਜਾਬੀ 'ਚ ਪਿਕਚਰ ਬਣਾਉਂਦੇ ਹਾਂ ਤਾਂ ਸਾਡੀ ਕੋਸ਼ਿਸ਼ ਸਿਰਫ ਪੰਜਾਬ ਤੱਕ ਪਹੁੰਚਣ ਦੀ ਨਹੀਂ ਹੋਣੀ ਚਾਹੀਦੀ, ਪੰਜਾਬ ਹਾਂ ਵਰਲਡ ਵਾਈਡ ਹੋਣੀ ਚਾਹੀਦੀ ਹੈ, ਕਿਉਂਕਿ ਸਾਡੇ ਕੋਲੋਂ ਹਿੰਮਤ ਹੈ, ਸਾਡੇ ਕੋਲੋਂ ਮਾਦਾ ਹੈ, ਸਾਡੇ ਕੋਲੋਂ ਟੈਲੈਂਟ ਹੈ ਕਿ ਅਸੀਂ ਇਹ ਮਿਹਨਤ ਕਰੀਏ ਔਰ ਉਹਦੇ 'ਤੇ ਸੀਰੀਅਸਲੀ ਕੰਮ ਕਰੀਏ, ਤਾਂ ਕੋਈ ਵਜ੍ਹਾ ਨਹੀਂ ਹੈ ਕਿ ਸਾਡਾ ਸਿਨੇਮਾ ਜਿਹੜਾ ਉਹ ਪੂਰੀ ਦੁਨੀਆ ਦੇ ਵਿੱਚ ਮਕਬੂਲ ਨਾ ਹੋ ਜਾਏ।
ਵਰਲਡ ਵਾਈਡ, ਬਿਲਕੁਲ। ਮਾਤਾ, ਬਿਲਕੁਲ। ਬਿਲਕੁਲ। ਤੇ ਸਰ, ਅਸੀਂ ਪੰਜਾਬੀ ਇੰਡਸਟਰੀ ਦੀ ਗੱਲ ਕਰ ਰਹੇ ਹਾਂ ਤਾਂ ਇੰਡਸਟਰੀ ਵਿੱਚ ਅਸੀਂ ਦੇਖਿਆ ਵੀ ਕੁਝ ਸਮੇਂ ਤੋਂ ਕਈ ਫਿਲਮਾਂ ਬੈਨ ਵੀ ਹੋ ਰਹੀਆਂ ਨੇ, ਨਹੀਂ ਰਿਲੀਜ਼ਿੰਗ ਕੀਤੀ ਜਾ ਰਹੀ ਫਿਲਮਾਂ ਦੀ।
ਅੱਛਾ, ਮੈਨੂੰ ਇਹਦੇ ਬਾਰੇ ਖਬਰ ਨਹੀਂ ਹੈ, ਪਰ ਹੋਏਗਾ ਕੋਈ ਵਜ੍ਹਾ ਹੋਏਗੀ ਜ਼ਰੂਰ, ਮੈਨੂੰ ਵਜ੍ਹਾ ਵੀ ਨਹੀਂ ਪਤਾ ਕੀ ਹੈ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਤਾਂ ਇੱਕ ਤਰ੍ਹਾਂ ਨਾਲ ਬਾਹਰੋਂ ਦੀ ਆ ਕੇ ਕੰਮ ਕੀਤਾ ਇੱਥੇ, ਇੱਥੋਂ ਦਾ ਹੁੰਦਾ ਹੋਇਆ ਵੀ, ਪਰ ਮੈਨੂੰ ਇੰਡਸਟਰੀ ਦੇ ਵਿੱਚ ਕਿਸ ਤਰ੍ਹਾਂ ਦਾ ਕੀ ਕੰਮ ਹੋ ਰਿਹਾ ਉਹਦੀ ਬਹੁਤ ਖਬਰ ਨਹੀਂ ਹੈ।
ਅੱਛਾ। ਹਾਂਜੀ। ਹੂੰ।
ਮੈਂ ਜਿਹੜਾ ਅਰਜ਼ ਕੀਤੀ ਕਿ ਇੱਕਾ ਦੁੱਕਾ ਫਿਲਮ ਜਿਹੜੀ ਮੈਂ ਦੇਖੀ ਹੈ, ਜਿਹਦੇ ਤੋਂ ਮੈਨੂੰ ਇਹ ਗੱਲ ਮਹਿਸੂਸ ਹੋਈ ਸੀ ਕਿ ਭਾਈ ਚੰਗਾ ਕੰਮ ਹੋਣ ਲੱਗ ਪਿਆ ਸਾਡੇ ਕਰਕੇ। ਹੁਣ ਬੈਨ ਹੋਣ ਦੀਆਂ ਕੀ ਵਜ੍ਹਾ ਹੋਣਗੀਆਂ ਉਹ ਮੈਨੂੰ ਨਹੀਂ ਪਤਾ। ਉਹ ਮੈਨੂੰ ਤਾਂ ਪਤਾ ਵੀ ਨਹੀਂ ਕਿਹੜੀ ਪਿਕਚਰ ਬੈਨ ਹੋਈ ਹੈ ਔਰ ਉਹਦੇ ਪਿੱਛੇ ਕੀ ਵਜ੍ਹਾ ਹੋਣਗੀਆਂ, ਮੈਨੂੰ ਕੋਈ ਆਈਡੀਆ ਨਹੀਂ ਹੈ ਉਹਦਾ।
ਬਿਲਕੁਲ। ਤੇ ਅਸੀਂ ਸਰ ਇੱਕ ਚੀਜ਼ ਜਾਣਨਾ ਚਾਹਾਂਗੀ, ਜਦ ਅਸੀਂ ਦੇਖਦੇ ਹਾਂ ਵੀ ਪੰਜਾਬੀ ਇੰਡਸਟਰੀ ਵਿੱਚ ਗਾਣੇ ਵੀ ਕਾਫੀ ਹੱਦ ਤੱਕ ਸੋਹਣੇ ਗਾਣੇ ਵੀ ਲਿਖੇ ਜਾਂਦੇ ਨੇ, ਪਰ ਹੁਣ ਗਾਣੇ ਵੀ ਰੋਕੇ ਜਾ ਰਹੇ ਨੇ। ਵੀ ਅਸੀਂ ਦੇਖਦੇ ਹਾਂ karan aujla ਦੇ ਗਾਣੇ ਹੈ, honey singh ਦੇ ਗਾ ਗੀਤ ਨੇ, ਉਹਨਾਂ ਨੂੰ ਮਤਲਬ ਕਿਹਾ ਜਾ ਰਿਹਾ ਵੀ ਉਹਨਾਂ ਨੂੰ YouTube ਤੋਂ ਵੀ ਹਟਾ ਦੇਣਾ ਚਾਹੀਦਾ, ਕਿਉਂਕਿ ਗਾਣੇ ਵਿੱਚ ਕੁਝ ਅਜਿਹੇ ਬੋਲ ਨੇ ਜਿਹੜੇ ਨਹੀਂ ਚੰਗੇ ਲੱਗਦੇ, ਮਤਲਬ ਕਿਹਾ ਜਾ ਰਿਹਾ ਇਸ ਚੀਜ਼ ਨੂੰ।
ਵੈਸੇ ਤਾਂ ਚੀਜ਼ਾਂ ਦੀ ਆਜ਼ਾਦੀ ਹੋਣੀ ਚਾਹੀਦੀ ਹੈ, ਪਰ ਜਦੋਂ ਇਨਸਾਨ ਨੂੰ ਪਰਮਾਤਮਾ ਨੇ ਆਜ਼ਾਦੀ ਦਿੱਤੀ ਹੈ, ਕਿਸੇ ਵੀ ਦੇਸ਼ 'ਚ ਆਪਾਂ ਰਹਿੰਦੇ ਹਾਂ, ਉਹਦੇ ਸਮਾਜ ਦੀਆਂ ਇੱਕ ਜ਼ਰੂਰਤਾਂ ਹੁੰਦੀਆਂ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਹੀ ਜਿਹੜਾ ਵੀ ਕ੍ਰੀਏਟਿਵ ਆਦਮੀ ਹੈ ਉਹਨੂੰ ਕੰਮ ਕਰਨਾ ਚਾਹੀਦਾ ਤਾਂ ਕਿ ਉਹ ਕਿਸੇ ਦੇ ਸੈਂਟੀਮੈਂਟ ਨੂੰ ਹਰਟ ਨਾ ਕਰਨ।
ਹਾਂਜੀ। ਹੂੰ। ਹਰਟ।
ਹੋਰ ਇੰਨੇ ਕੁ ਚੀਜ਼ ਦਾ ਖਿਆਲ ਰੱਖਣਾ ਚਾਹੀਦਾ, ਬਾਕੀ ਤਾਂ ਆਜ਼ਾਦੀ ਹੋਣੀ ਚਾਹੀਦੀ ਹੈ। ਮੈਨੂੰ ਐਕਚੁਅਲੀ ਮੈਂ ਕਮੈਂਟ ਕਰਨਾ ਕਰੈਕਟ ਨਹੀਂ ਹੈ ਕਿਉਂਕਿ ਮੈਨੂੰ ਪਤਾ ਹੀ ਨਹੀਂ ਹੈ ਕਿ ਕਿਹੜੇ ਗਾਣਿਆਂ ਦੀ ਗੱਲ ਹੋ ਰਹੀ ਹੈ, ਕਿਸ ਕਿਸ ਲੈਂਗੁਏਜ ਦੀ ਗੱਲ ਹੋ ਰਹੀ ਹੈ।
ਓਕੇ। ਹਾਂਜੀ।
ਮਗਰ ਆਪਣੇ ਕਲਚਰ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੀ ਜਿਹੜੀ ਸਾਡੀ ਜ਼ਮੀਨ ਦੀ ਖੁਸ਼ਬੂ ਹੈ ਉਹਨੂੰ ਅੱਗੇ ਰੱਖਦੇ ਹੋਏ ਸਾਡੀਆਂ ਜਿਹੜੀਆਂ ਬੈਕਗਰਾਊਂਡਸ ਨੇ, ਜਿੱਥੋਂ ਅਸੀਂ ਆਏ ਹਾਂ, ਇਹ ਧਰਤੀ ਕਿਹਨਾਂ ਦੀ ਧਰਤੀ ਹੈ, ਕਿਵੇਂ ਬਣੀ ਹੈ, ਹਾਂ ਗੁਰੂਆਂ ਪੀਰਾਂ ਦੀ ਧਰਤੀ ਹੈ, ਤਾਂ ਉਹਦੀ ਮਾਨਤਾ ਜਿਹੜੀ ਹੈ ਉਹ ਮਾਨ ਕੇ ਰੱਖਣੀ ਚਾਹੀਦੀ ਹੈ।
ਹਾਂਜੀ। ਗੁਰੂਆਂ ਪੀਰਾਂ ਦੀ ਧਰਤੀ ਹੈ, ਬਿਲਕੁਲ। ਬਿਲਕੁਲ। ਤੇ ਸਰ, ਜਦ ਤੁਸੀਂ ਸਟਾਰਟ ਕੀਤੀ ਸੀ ਆਪਣੀ ਇੰਡਸਟਰੀ ਵਿੱਚ, ਤੁਸੀਂ ਪਹੁੰਚ ਗਏ, ਤੁਹਾਡੀ ਫਿਲਮਾਂ ਆਉਣ ਲੱਗ ਗਈਆਂ, ਤੁਹਾਡੇ ਪੇਰੈਂਟਸ ਦਾ ਕੀ ਰਿਐਕਸ਼ਨ ਸੀ ਉਦੋਂ? ਉਹਨਾਂ ਨੇ ਦੇਖੀਆਂ ਸੀ ਤੁਹਾਡੀ ਫਿਲਮਾਂ?
ਮੇਰਾ ਖਿਆਲ ਮੇਰੀਆਂ ਫਿਲਮਾਂ ਤੋਂ ਜ਼ਿਆਦਾ ਟੈਲੀਵਿਜ਼ਨ ਦਾ ਕੰਮ ਉਹਨਾਂ ਨੇ ਮੇਰਾ ਦੇਖਿਆ ਸੀ, ਕਿਉਂਕਿ ਫਿਲਮਾਂ ਸ਼ਾਇਦ ਇੱਕਾ ਦੁੱਕਾ ਦੇਖੀਆਂ ਹੋਣਗੀਆਂ, ਪਰ ਜ਼ਿਆਦਾਤਰ ਤਾਂ ਟੈਲੀਵਿਜ਼ਨ ਦਾ ਕੰਮ ਦੇਖਿਆ ਸੀ।
ਓਕੇ।
ਜ਼ਾਹਿਰ ਹੈ ਮਾਣ ਮਹਿਸੂਸ ਹੁੰਦਾ ਘਰ ਵਾਲਿਆਂ ਨੂੰ ਕਿ ਬੱਚਾ ਜਿਹੜਾ ਉਹਨੇ ਜੋ ਸੋਚਿਆ ਸੀ ਮੈਂ ਕਰਾਂਗਾ, ਹੁਣ ਅੱਜ ਦੀ ਤਾਰੀਖ 'ਚ ਕਰ ਰਿਹਾ।
ਕਰਾਂਗਾ।
ਔਰ ਇਹ ਵੀ ਅੱਛਾ ਲੱਗਿਆ ਹੋਏਗਾ ਉਹਨਾਂ ਨੂੰ ਜ਼ਰੂਰ ਕਿ ਅਸੀਂ ਸਪੋਰਟ ਕੀਤੀ ਤਾਂ ਸਾਡੀ ਸਪੋਰਟ ਸਹੀ ਸੀ, ਗਲਤ ਨਹੀਂ ਸੀ।
ਸਹੀ ਸੀ।
ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅੱਛੀਆਂ ਹੀ ਲੱਗਦੀਆਂ ਬੇਟੇ।
ਬਿਲਕੁਲ। ਤੇ ਸਰ, ਤੁਸੀਂ ਥੀਏਟਰ ਵੀ ਕੀਤਾ ਹੈ, ਤੇ ਅੱਜ ਕੱਲ੍ਹ ਨਾ ਅਸੀਂ ਦੇਖਦੇ ਹਾਂ ਵੀ ਜਿਹੜੇ ਥੀਏਟਰ ਆਰਟਿਸਟ ਹੁੰਦੇ ਨੇ ਨਾ, ਉਹ ਕਾਫੀ ਸਟਰਗਲ ਕਰਦੇ ਨੇ, ਫਿਲਮਾਂ ਮਿਲਣੀਆਂ ਕਾਫੀ ਔਖੀਆਂ ਹੁੰਦੀਆਂ ਨੇ ਉਹਨਾਂ ਨੂੰ। ਅਸੀਂ ਮੈਂ ਕਈ ਥੀਏਟਰ ਆਰਟਿਸਟ ਨਾਲ ਗੱਲ ਵੀ ਕੀਤੀ ਹੈ, ਉਹਨਾਂ ਨੇ ਕਿਹਾ ਵੀ ਟੈਲੈਂਟ ਨੂੰ ਨਹੀਂ ਪਹਿਚਾਣਦੇ, ਸਿਰਫ ਇੱਕ ਜਿਹੜਾ ਵਰਡ ਹੈ ਕਿ ਸੋਸ਼ਲ ਮੀਡੀਆ ਦੇ ਫੋਲੋਅਰਸ ਨੂੰ ਦੇਖ ਕੇ ਟੈਲੈਂਟ ਮਤਲਬ ਲਿਆ ਜਾਂਦਾ ਹੈ।
ਜੀ। ਇਹ ਮੈਂ ਵੀ ਸੁਣਿਆ ਇਹਦੇ ਬਾਰੇ 'ਚ, ਮੈਨੂੰ ਕੋਈ ਖਬਰ ਤਾਂ ਹੈ ਨਹੀਂ ਕਿਉਂਕਿ ਮੈਂ ਸੋਸ਼ਲ ਮੀਡੀਆ 'ਤੇ ਹੈ ਨਹੀਂ, ਨਾ ਮੈਂ ਇੰਸਟਾਗ੍ਰਾਮ 'ਤੇ, ਨਾ ਫੇਸਬੁੱਕ 'ਤੇ, ਨਾ ਟਵਿੱਟਰ 'ਤੇ ਹਾਂ, ਤਾਂ ਮੈਨੂੰ ਇਹਦੀ ਖਬਰ ਨਹੀਂ ਹੈ।
ਹਾਂਜੀ। ਓਕੇ। ਜੀ। ਜੀ।
ਪਰ ਮੈਂ ਇਹ ਸੁਣਿਆ ਜ਼ਰੂਰ ਹੈ ਕਿ ਇਨਫਲੂਐਂਸਰ ਹੁੰਦੇ ਨੇ ਅਤੇ ਫੋਲੋਅਰਸ ਹੁੰਦੇ ਨੇ ਲੋਕਾਂ ਦੇ।
ਹਾਂਜੀ।
ਚਲੋ ਇਸ ਤਰ੍ਹਾਂ ਅਗਰ ਹੋਣਾ ਹੈ ਤਾਂ ਪਪੂਲੈਰਿਟੀ ਦੇ ਤਹਿਤ ਕੋਈ ਬੰਦਾ ਕਿਸੇ ਨੂੰ ਲੈ ਲੈਂਦਾ ਤਾਂ ਲੈ ਲੇ, ਮਗਰ ਬੇਟਾ ਫਾਈਨਲੀ ਤਾਂ ਸਕਰੀਨ ਦੇ ਉੱਤੇ ਦਿਖੂਗਾ ਨਾ ਕਿ ਕੰਮ ਕਿਹਨੂੰ ਆਉਂਦਾ ਅਤੇ ਕਿਹਨੂੰ ਨਹੀਂ ਆਉਂਦਾ, ਅਤੇ ਫਿਰ ਉਹ ਸਿੱਖਣਗੇ, ਸਮਝਣਗੇ ਕਿ ਭਾਈ ਕੀ ਕਰਨਾ ਚਾਹੀਦਾ ਸੀ ਅਤੇ ਕੀ ਕਰਤਾ, ਅਤੇ ਆਪੇ ਉਹਨਾਂ ਨੂੰ ਸਿੱਖ ਮਿਲੇਗੀ।
ਦੇਖੂਗਾ। ਨਹੀਂ ਆਉਂਦਾ।
ਇਹਦੇ ਨਾਲ ਦਿਲ ਛੋਟਾ ਨਹੀਂ ਕਰਨਾ ਚਾਹੀਦਾ।
ਗੱਲ ਇਹ ਹੈ ਕਿ ਅਗਰ ਤੁਸੀਂ ਮਿਹਨਤ ਕਰਦੇ ਰਹੋਗੇ ਤਾਂ ਦਰਵਾਜ਼ੇ ਤਾਂ ਖੁੱਲ੍ਹਣਗੇ।
ਹੂੰ
ਜੇ ਤੁਸੀਂ ਢੇਰੀਆਂ ਢਾਹ ਕੇ ਬਹਿ ਜਾਓਗੇ ਕਿ ਬਈ ਮੇਰੇ ਤੋਂ ਤਾਂ ਨਹੀਂ ਹੋਣਾ, ਇਹ ਲੋਕੀ ਦੇਖੋ ਇਹੋ ਜਿਹਾ ਕਰ ਰਹੇ ਨੇ, ਆਪਾਂ ਦੇ ਵੱਸ ਦਾ ਨਹੀਂ ਹੈਗਾ, ਇਹ ਤਾਂ ਹੁਣ ਇਸ ਤਰ੍ਹਾਂ ਟ੍ਰੈਂਡ ਹੋ ਗਿਆ, ਇਹ ਗੱਲਾਂ ਤਾਂ ਹਮੇਸ਼ਾ ਤੋਂ ਰਹੀਆਂ, ਕੋਈ ਨਵੀਂ ਗੱਲ ਤਾਂ ਹੈ ਨਹੀਂ।
ਕੰਪੀਟੀਸ਼ਨ ਤਾਂ ਹਰ ਫੀਲਡ 'ਚ ਹੈ।
ਕੰਪੀਟੀਸ਼ਨ ਵੀ ਰਿਹਾ ਬੇਟਾ ਔਰ ਫੇਵਰੇਟਿਜ਼ਮ ਵੀ ਰਿਹਾ।
ਹਾਂਜੀ।
ਉਹਦੇ ਬਾਵਜੂਦ ਆਪਾਂ ਮਿਹਨਤ ਕਰਨੀ ਹੈ, ਉਹਦੇ ਬਾਵਜੂਦ ਆਪਾਂ ਭਰੋਸਾ ਰੱਖਣਾ, ਉਹਦੇ ਬਾਵਜੂਦ ਆਪਾਂ ਅੱਗੇ ਅੱਗੇ ਵਧਣ ਦੀ ਕੋਸ਼ਿਸ਼ ਕਰਨੀ ਹੈ ਔਰ ਦਿਲ ਛੋਟਾ ਨਹੀਂ ਕਰਨਾ।
ਅੱਗੇ
ਹਾਂ, ਇਹ ਜ਼ਰੂਰ ਹੈ ਕਿ ਅੱਜ ਦਾ ਯੰਗਸਟਰ ਜਿਹੜਾ ਉਹਨੂੰ ਚਾਹੀਦਾ ਹੁਣ ਦੀ ਹੁਣ ਸਕਸੈਸ ਮਿਲ ਜਾਏ, ਉਹ ਨਹੀਂ ਮਿਲਣੀ ਕਦੀ ਵੀ, ਔਰ ਜਿਹੜੀ ਮਿਲ ਜੂਗੀ ਉਹ ਖਤਮ ਹੋ ਜੂਗੀ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ, ਖਤਮ ਹੋ ਜੂਗੀ।
ਜਿਹੜੀ ਮਿਹਨਤ ਕਰਕੇ ਤੁਸੀਂ ਸਸਟੇਨ ਕਰੋਗੇ ਉਹ ਫਿਰ ਸਾਰੀ ਜ਼ਿੰਦਗੀ ਚੱਲੇਗੀ ਤੁਹਾਡੇ ਨਾਲ।
ਬਿਲਕੁਲ। ਸਰ, ਤੁਸੀਂ ਫੇਵਰੇਟਿਜ਼ਮ ਦੀ ਗੱਲ ਕੀਤੀ ਹੈ, ਇੰਡਸਟਰੀ ਵਿੱਚ ਤੁਸੀਂ ਵੀ ਕਿੰਨੇ ਸਾਲ ਤੋਂ, ਤੁਸੀਂ ਕਿੰਨਾ ਕੁ ਦੇਖਿਆ ਵੀ ਇੰਡਸਟਰੀ ਵਿੱਚ ਫੇਵਰੇਟਿਜ਼ਮ ਹੁੰਦਾ ਹੈ?
ਨਹੀਂ, ਇਹ ਮੈਂ ਸੁਣਿਆ, ਮੈਨੂੰ ਪਤਾ ਨਹੀਂ ਕਿ ਹੁੰਦਾ ਕਿ ਨਹੀਂ।
ਅੱਛਾ।
ਇਹ ਮੈਂ ਗੱਲਾਂ ਸੁਣੀਆਂ ਨੇ, ਪੜ੍ਹੀਆਂ ਨੇ ਕਿ ਉਹ ਜੀ ਉਹਨੂੰ ਇਹ ਰੋਲ ਮਿਲ ਗਿਆ, ਉਹਨੇ ਫੇਵਰ ਕਰਤਾ ਉਹਨੂੰ ਫਲਾਣਾ। ਇੱਕ ਮੈਨੂੰ ਗੱਲ ਦੱਸੋ ਤੁਸੀਂ, ਸੋਚਣ ਵਾਲੀ ਗੱਲ ਹੈ ਕਿ ਕੋਈ ਅਗਰ ਫਿਲਮ ਪ੍ਰੋਡਿਊਸਰ ਹੈ ਜਿਹੜਾ ਉਹ ਕਰੋੜਾਂ ਰੁਪਏ ਲਗਾ ਕੇ ਪਿਕਚਰ ਬਣਾ ਰਿਹਾ, ਉਹ ਕਿਸੇ ਨੂੰ ਖੁਸ਼ ਕਰਨ ਵਾਸਤੇ ਆਪਣੀ ਪਿਕਚਰ ਦੇ ਕਰੋੜ ਰੁਪਏ ਡੁਬਾ ਦੇਗਾ?
ਹਾਂਜੀ। ਹਾਂਜੀ।
ਨਹੀਂ ਡੁਬਾਏਗਾ, ਹੈ ਨਾ?
ਹਾਂਜੀ। ਬਿਲਕੁਲ।
ਉਹਨੂੰ ਕਿਤੇ ਨਾ ਕਿਤੇ ਉਹਦੇ ਅੰਦਰ ਇਹ ਭਰੋਸਾ ਕਿ ਇਹ ਸ਼ਾਇਦ ਚੱਲ ਜਾਏਗਾ, ਇਹ ਸ਼ਾਇਦ ਰਿਟਰਨ ਲੈ ਆਏਗਾ, ਤਾਂ ਕਰਕੇ ਉਹਨੇ ਇਸ ਤਰ੍ਹਾਂ ਸੋਚ। ਉਸ ਲੈਵਲ ਦਾ ਫੇਵਰੇਟਿਜ਼ਮ ਠੀਕ ਹੈ ਕਿ ਬਈ ਤੁਸੀਂ ਕਿਸੇ ਨੂੰ ਜਾਣਦੇ ਹੋ ਅਤੇ ਤੁ ਤੁਹਾਨੂੰ ਲੱਗਿਆ ਕਿ ਨਹੀਂ ਇਹਦੇ 'ਚ ਟੈਲੈਂਟ ਹੈਗਾ, ਮੈਂ ਇਹਨੂੰ ਅੱਗੇ ਵਧਾ ਦਿੰਦਾ ਜਾਂ ਇਹਦੇ ਬਾਰੇ ਗੱਲ ਕਰ ਲੈਂਦਾ। ਦੂਜਾ ਮੁੰਡਾ ਜਿਹੜਾ ਉਹਦੇ ਬਾਰੇ ਤੁਸੀਂ ਕੁਛ ਵੀ ਨਹੀਂ ਜਾਣਦੇ ਜਾਂ ਕੁੜੀ ਜਿਹੜੀ ਉਹਦੇ ਬਾਰੇ ਕੁਛ ਵੀ ਨਹੀਂ ਜਾਣਦੇ, ਇਸ ਕਰਕੇ ਹੋ ਸਕਦਾ ਤੁਸੀਂ ਉਹਨਾਂ ਨੂੰ ਕਿਹਾ ਹੋਵੇ ਬਈ ਤੁਸੀਂ ਫੇਰ ਕਦੀ ਆਉਣਾ, ਦੇਖਾਂਗੇ ਅਸੀਂ। I don't think ਕਿ ਸਾਨੂੰ ਇਸ ਤਰ੍ਹਾਂ ਸੋਚ, ਆਪਾਂ ਸਿਰਫ ਨੈਗੇਟਿਵ 'ਤੇ ਕਨਸੈਂਟਰੇਟ ਕਰ ਰਹੇ ਹਾਂ।
ਬਿਲਕੁਲ।
ਕਿਉਂ ਕਰੀਏ? ਆਪਾਂ ਪੋਜ਼ੀਟਿਵ 'ਤੇ ਕਨਸੈਂਟਰੇਟ ਕਰੀਏ ਕਿ ਨਹੀਂ ਯਾਰ, ਆਪਾਂ ਮਿਹਨਤ ਕਰਾਂਗੇ ਤਾਂ ਆਪਣੇ ਆਪ ਪਰਮਾਤਮਾ ਮਿਹਰ ਕਰੇਗਾ। ਮਤਲਬ ਮੈਨੂੰ ਤਾਂ ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਮੈਂ ਵੀ ਲੁਧਿਆਣੇ ਛੋਟੇ ਛੋਟੇ ਜਿਹੇ ਸ਼ਹਿਰ ਤੋਂ ਉੱਠ ਕੇ ਛੋਟੀ ਜਿਹੀ ਉਮਰ ਦੇ ਅਠਾਰਾਂ ਉੱਨੀ ਸਾਲ ਦੇ ਵਿੱਚ ਸਟਾਰਟ ਕੀਤੀ ਆਪਣੀ ਜਰਨੀ।
ਹਾਂਜੀ। ਹਾਂਜੀ। ਅਠਾਰਾਂ।
ਦੂਜੀ ਇੱਕ ਚੀਜ਼ ਹੋਰ ਹੁੰਦੀ ਹੈ ਬੇਟਾ ਕਿ ਤੁਸੀਂ ਚਾਹੁੰਦੇ ਕੀ ਹੋ?
ਹੂੰ ਬਿਲਕੁਲ।
ਤੁਸੀਂ ਐਕਟਿੰਗ ਕਰਨਾ ਚਾਹੁੰਦੇ ਹੋ ਚਾਹੁੰਦੇ ਹੋ ਕਿ ਸਟਾਰ ਹੋਣਾ ਚਾਹੁੰਦੇ ਹੋ, ਹੈ ਨਾ?
ਸਟਾਰ ਹੋਣਾ, ਬਿਲਕੁਲ। ਬਹੁਤ ਤੁਸੀਂ ਬਹੁਤ ਸੋਹਣੀ ਗੱਲ ਕਹੀ ਹੈ, ਕਿਉਂਕਿ ਦੋਨਾਂ ਚੀਜ਼ਾਂ ਵਿੱਚ ਕਾਫੀ ਡਿਫਰੈਂਸ ਹੈ।
ਹਾਂ,
ਇੱਕ ਤਾਂ ਤੁਸੀਂ ਲੋਕਾਂ ਅੱਗੇ ਜਾਣਾ ਚਾਹੁੰਦੇ ਹੋ ਤੇ ਇੱਕ ਤੁਸੀਂ ਕੰਮ ਕਰਨਾ ਚਾਹੁੰਦੇ ਹੋ।
ਕੰਮ ਕਰਨਾ ਚਾਹੁੰਦੇ। ਅਗਰ ਤੁਹਾਨੂੰ ਆਪਣਾ ਕੰਮ ਆਉਂਦਾ ਤਾਂ ਕੋਈ ਵਜ੍ਹਾ ਨਹੀਂ ਹੈ ਕਿ ਅੱਜ ਨਹੀਂ ਤਾਂ ਕੱਲ੍ਹ ਤੁਹਾਨੂੰ ਕੰਮ ਮਿਲੂਗਾ।
ਕੰਮ ਮਿਲੂਗਾ।
ਅਗਰ ਤੁਸੀਂ ਸਟਾਰਿਜ਼ਮ ਚਾਹੁੰਦੇ ਹੋ ਤਾਂ ਉਹ ਤਾਂ ਕੰਮ ਕਰਕੇ ਹੀ ਮਿਲੂਗਾ, ਅਗਰ ਮਿਲੂਗਾ ਤਾਂ, ਔਰ ਅੱਛਾ ਕੰਮ ਕਰਕੇ ਹੀ ਮਿਲੂਗਾ। ਸਟਾਰ ਵੀ ਓਵਰਨਾਈਟ ਨਹੀਂ ਬਣ ਜਾਂਦਾ ਕੋਈ, ਹੈ ਨਾ?
ਨਹੀਂ ਬਣਦੇ।
ਅਤੇ ਇਸ ਕਰਕੇ ਮਿਹਨਤ ਕਰਦੇ ਜਾਓ, ਬਾਕੀ ਜੋ ਪਰਮਾਤਮਾ ਦੀ ਮੌਜ ਹੈ। ਔਰ ਦੂਜਾ ਇੱਕ ਹੋਰ ਗੱਲ ਵੀ ਆਪਾਂ ਸਾਰਿਆਂ ਨੂੰ ਹੀ ਪਤਾ ਕਿ ਸਾਰੇ ਹੀ ਤਾਂ ਉਸ ਜਗ੍ਹਾ 'ਤੇ ਨਹੀਂ ਪਹੁੰਚ ਜਾਂਦੇ, ਹਰੇਕ ਦਾ ਆਪਣਾ ਆਪਣਾ ਮੁਕਾਮ ਹੁੰਦਾ ਔਰ ਹਰੇਕ ਬੰਦਾ ਸਮਝਦਾ ਜ਼ਰੂਰ ਹੈ ਕਿ ਮੈਂ ਦੁਨੀਆ ਦਾ ਸਭ ਤੋਂ ਸੋਹਣਾ ਮੁੰਡਾ ਵਾਂ ਜਾਂ ਕੁੜੀ ਹਾਂ ਅਤੇ ਮੈਂ ਸਭ ਤੋਂ ਜ਼ਿਆਦਾ ਟੈਲੈਂਟਡ ਮੁੰਡਾ ਜਾਂ ਕੁੜੀ ਹਾਂ, ਮਗਰ ਆਪਣੇ ਬਾਰੇ ਥੋੜ੍ਹਾ ਜਿਹੀ ਓਬਜੈਕਟਿਵਿਟੀ ਵੀ ਰੱਖਣੀ ਚਾਹੀਦੀ ਹੈ।
ਬਿਲਕੁਲ। ਬਿਲਕੁਲ। ਓਬਜੈਕਟਿਵ।
ਤਾਂ ਉਹ ਅਗਰ ਓਬਜੈਕਟਿਵਿਟੀ ਰੱਖੀਏ ਆਪਾਂ ਆਪਣੇ ਬਾਰੇ, ਇਹ ਦਿਮਾਗ ਨੂੰ ਖੁੱਲ੍ਹਾ ਰੱਖੀਏ ਇਸ ਬਾਰੇ 'ਚ ਕਿ ਭਾਈ ਜਿੰਨਾ ਕੁਛ ਮੇਰੇ ਕੋਲ ਹੋ ਸਕਦਾ ਮੈਂ ਉਨਾ ਕਰਦਾ, ਉਹਦੇ 'ਚ ਹੀ ਮੈਨੂੰ ਖੁਸ਼ ਰਹਿਣਾ ਚਾਹੀਦਾ।
ਬਿਲਕੁਲ।
ਅਗਰ ਤੁਸੀਂ ਉਨੇ 'ਚ ਖੁਸ਼ ਰਹਿ ਲਓਗੇ, ਤੁਸੀਂ ਵੀ ਖੁਸ਼ ਹੋ, ਤੁਹਾਡਾ ਪ੍ਰੋਡਿਊਸਰ ਡਾਇਰੈਕਟਰ ਵੀ ਖੁਸ਼ ਹੈ, ਤੁਹਾਡੀ ਆਡੀਅੰਸ ਵੀ ਖੁਸ਼ ਹੈ, ਹੈ ਨਾ?
ਬਿਲਕੁਲ। ਤੇ ਸਰ, ਅਸੀਂ ਇੱਕ ਨਾ ਟਰਮ ਸੁਣੀ ਹੈ ਇੱਕ ਕਿ ਸੈਲਫ ਆਬਜ਼ਰਵੇਸ਼ਨ ਕਰਨੀ ਕਾਫੀ ਜ਼ਰੂਰੀ ਹੈ, ਤੇ ਜਦ ਤੁਸੀਂ ਸਟਾਰਟ ਕੀਤੀ ਸੀ, ਉਦੋਂ ਤੁਸੀਂ ਇੱਕ ਕਿੰਨਾ ਕੁ ਟਾਈਮ ਲਿੱਤਾ ਸੀ ਜਾਂ ਤੁਸੀਂ ਕਨਫਰਮ ਸੀ ਵੀ ਮੈਂ ਇਹੀ ਕਰਨਾ ਹੈ?
ਮੈਡਮ, ਮੈਨੂੰ ਤਾਂ ਲੱਗਿਆ ਸੀ ਮੈਂ ਇਹੀ ਕਰਨਾ, ਮੇਰੇ ਕੋਲ ਹੋਰ ਕੋਈ ਚੋਇਸ ਵੀ ਨਹੀਂ ਸੀ। ਮੈਂ ਕਾਫੀ ਪੈਸ਼ਨੇਟ ਸੀ ਆਪਣੇ ਇਸ ਕੰਮ ਬਾਰੇ।
ਹਾਂਜੀ।
ਫਿਰ ਜਦੋਂ ਸਿਲੈਕਸ਼ਨ ਹੋ ਗਿਆ ਮੇਰਾ ਔਰ ਮੈਂ ਤਾਲੀਮ ਹਾਸਿਲ ਕਰਨੀ ਸ਼ੁਰੂ ਕੀਤੀ ਨੈਸ਼ਨਲ ਸਕੂਲ ਆਫ ਡਰਾਮਾ 'ਚ, ਤੇ ਉੱਥੇ ਮਿਹਨਤ ਬਥੇਰੀ ਕੀਤੀ, ਹਾਂ, ਮਿਹਨਤ ਬਹੁਤ ਕੀਤੀ।
ਬਥੇਰੀ ਹੈ, ਬਿਲਕੁਲ।
ਟੀਚਰਸ ਬਹੁਤ ਅੱਛੇ ਮਿਲੇ, ਖਾਸ ਤੌਰ 'ਤੇ ਸਾਡੇ ਜਿਹੜੇ ਡਾਇਰੈਕਟਰ ਸਨ ਅਲਕਾਜ਼ੀ ਸਾਹਿਬ, ਉਹਨਾਂ ਨੇ ਬਹੁਤ ਸਿਖਾਇਆ ਸਾਨੂੰ। ਉਸ ਵਕਤ ਦਾ ਜਿਹੜਾ ਸਾਰਾ ਸਟਾਫ ਸੀ, ਸਾਰੇ ਮੇਰੇ ਟੀਚਰਸ ਬਹੁਤ ਅੱਛੇ ਟੀਚਰ ਸਨ, ਉਹਨਾਂ ਕੋਲੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ, ਸਾਡੇ ਸੀਨੀਅਰਸ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ, ਉਸ ਮਾਹੌਲ ਦੇ ਵਿੱਚ ਬਹੁਤ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸੋ ਐਜੂਕੇਟ ਜਦੋਂ ਆਦਮੀ ਕਰਦਾ ਤਾਂ ਉਸ ਮਾਹੌਲ 'ਚ ਤਿੰਨ ਸਾਲ ਰਹੇ ਤਾਂ ਉਹਨੇ ਤੁਹਾਨੂੰ ਤਿਆਰ ਕੀਤਾ ਬਾਹਰ ਨਿਕਲਣ ਵਾਸਤੇ, ਪਰ ਬਾਹਰ ਨਿਕਲ ਕੇ ਤੁਹਾਡੀ ਆਪਣੀ ਸਟਰਗਲ ਹੈ, ਉੱਥੇ ਫਿਰ ਬਾਹਰ ਹੋਰ ਹੋਰ ਕੋਈ ਨਹੀਂ ਹੈ।
ਰਹੇ। ਬਿਲਕੁਲ। ਸਟਰਗਲ ਹੈ।
ਪਰ ਉਸ ਸਟਰਗਲ ਦੇ ਵਿੱਚ ਪੇਸ਼ੈਂਸ ਦੇ ਨਾਲ ਚੱਲਣਾ ਚਾਹੀਦਾ, ਮਿਹਨਤ ਕਰਦੇ ਰਹੋ ਔਰ ਪੇਸ਼ੈਂਸ ਦੇ ਨਾਲ ਕਰੋ, ਡਿਜੈਕਟਡ ਨਾ ਫੀਲ ਕਰੋ, ਪੋਜ਼ਿਟਿਵ ਹੋ ਕੇ ਚੱਲੋ ਔਰ ਆਪਣੀਆਂ ਜ਼ਰੂਰਤਾਂ ਨੂੰ ਘੱਟ ਰੱਖੋ।
ਬਿਲਕੁਲ।
ਅਗਰ ਜ਼ਰੂਰਤਾਂ ਨੂੰ ਘੱਟ ਰੱਖੋਗੇ ਤਾਂ ਲੰਬੇ ਚੱਲ ਸਕੋਗੇ। ਜੇ ਜ਼ਰੂਰਤਾਂ ਬਾਹਲੀਆਂ ਕਰ ਲੋਗੇ, ਮਤਲਬ ਬਾਹਰ ਸਟੈਪ ਕਰਦੇ ਹੀ ਕਿ ਮੇਰੇ ਕੋਲ ਗੱਡੀ ਵੀ ਹੋਣੀ ਚਾਹੀਦੀ ਹੈ, ਫਲੈਟ ਵੀ ਹੋਣਾ ਚਾਹੀਦਾ, ਫਲਾਨਾ ਫੋਨ ਵੀ ਹੋਣਾ ਚਾਹੀਦਾ, ਕੱਪੜੇ ਵੀ ਇਹੋ ਜਿਹੇ ਹੋਣੇ ਚਾਹੀਦੇ ਹੈ, ਉਹ ਦਿਖਾਵਾ ਹੈ ਉੱਤੇ ਦਾ, ਉਹ ਕਿਸੇ ਵੇਲੇ ਖਤਮ ਹੋ ਜਾਣਾ, ਫਿਰ ਪਤਾ ਵੀ ਨਹੀਂ ਲੱਗਣਾ ਕਿੱਥੇ ਗਿਆ।
ਕਿੱਥੇ ਗਏ, ਬਿਲਕੁਲ।
ਪਰ ਜੇ ਤੁਸੀਂ ਆਪਣੇ ਕੰਮ 'ਤੇ ਕਨਸੈਂਟਰੇਟ ਕਰੋਗੇ, ਇਹ ਸਾਰੀਆਂ ਚੀਜ਼ਾਂ ਸਹਿਜ ਆਪਣੇ ਆਪ ਆਉਂਦੀਆਂ ਚਲੀਆਂ ਜਾਣਗੀਆਂ। They will become a part of your life.
ਬਿਲਕੁਲ।
ਹਾਂਜੀ।
ਤੇ ਸਰ, ਤੁਸੀਂ ਗੱਲ ਕੀਤੀ ਹੈ ਵੀ ਪੇਸ਼ੈਂਸ ਦੀ, ਤੇ ਤੁਸੀਂ ਵੀ ਇੰਨਾ ਕੁ ਲੰਬਾ ਸਾਈਮ ਲੰਬਾ ਟਾਈਮ ਤੁਸੀਂ ਪੇਸ਼ੈਂਸ ਵੀ ਰੱਖੀ ਹੋਊਗੀ ਓਬਵੀਅਸਲੀ, ਕਿਉਂਕਿ ਇੱਕ ਆਰਟਿਸਟ ਜਿਹੜਾ ਹੁੰਦਾ ਨਾ, ਅਤੇ ਇੱਕ ਥੀਏਟਰ ਆਰਟਿਸਟ ਦੀ ਮੈਂ ਜ਼ਰੂਰ ਇੱਕ ਚੀਜ਼ ਕਹਿਣਾ ਚਾਹੂੰਗੀ ਵੀ ਥੀਏਟਰ ਆਰਟਿਸਟ ਵਿੱਚ ਨਾ ਪੇਸ਼ੈਂਸ ਵੱਧ ਹੁੰਦਾ ਬਾਕੀ ਆਰਟਿਸਟ ਤੋਂ, ਮੈਨੂੰ ਲੱਗਦਾ।
ਨਹੀਂ, ਇਹ ਕੋਈ ਬੇਟਾ ਕੋਈ ਪੱਕੀ ਗੱਲ ਤਾਂ ਨਹੀਂ ਹੈ। ਪੇਸ਼ੈਂਸ ਤਾਂ ਆਦਮੀ ਦਾ ਪਰਸਨਲ ਟੈਂਪਰਾਮੈਂਟ ਹੈ। ਉਹ ਥੀਏਟਰ ਵਾਲੇ 'ਚ ਵੀ ਹੋ ਸਕਦਾ ਹੈ, ਫਿਲਮ ਵਾਲੇ 'ਚ ਵੀ ਹੋ ਸਕਦਾ ਹੈ, ਬੈਂਕ ਜਾਣ ਵਾਲੇ ਵਿੱਚ ਵੀ ਹੋ ਸਕਦਾ ਹੈ, ਇੰਟਰਵਿਊ ਲੈਣ ਵਾਲੇ 'ਚ ਵੀ ਹੋ ਸਕਦਾ। ਉਹ ਪੇਸ਼ੈਂਸ ਜਿਹੜੀ ਉਹ ਪਰਸਨਲ ਚੀਜ਼ ਹੈ, ਉਹ ਕਿਸੇ ਪਾਰਟਿਕੂਲਰ ਫੀਲਡ ਦੇ ਨਾਲ ਰਿਲੇਟਡ ਨਹੀਂ ਹੈ। ਤੋ ਅਗਰ ਇਨਸਾਨ ਆਪਣੇ ਟੈਂਪਰਾਮੈਂਟ ਨੂੰ ਐਸਾ ਬਣਾਏ ਕਿ ਮੈਂ ਪੇਸ਼ੈਂਟਲੀ ਚੀਜ਼ਾਂ ਨੂੰ ਦੇਖਾਂ ਔਰ ਆਪਣੀ ਮਿਹਨਤ ਕਰਦਾ ਰਹਾਂ ਔਰ ਉਮੀਦ ਕਰਾਂ ਕਿ ਚੀਜ਼ਾਂ ਹੋ ਜਾਣਗੀਆਂ, ਉਸ ਪੋਜ਼ਿਟਿਵਿਟੀ ਦੇ ਨਾਲ ਅਗਰ ਅੱਗੇ ਵਧੇਗਾ ਤਾਂ I am ਸ਼ੋਰ ਕਿ ਹਰੇਕ ਨੂੰ ਤਾਂ ਸਕਸੈਸ ਨਹੀਂ ਮਿਲਦੀ, ਪਰ ਜ਼ਿਆਦਾਤਰ ਲੋਕਾਂ ਨੂੰ ਕੰਮ ਤਾਂ ਮਿਲੇਗਾ ਹੀ।
ਨਹੀਂ ਮਿਲਦੀ, ਮਿਲ ਜਾਂ। ਤੇ ਸਰ, ਮੈਂ ਇੱਕ ਚੀਜ਼ ਜ਼ਰੂਰ ਜਾਣਨਾ ਚਾਹਾਂਗੀ, ਤੁਸੀਂ ਤੁਸੀਂ ਵੀ ਆਰਟਿਸਟ ਹੋ, ਤੁਹਾਡੀ ਵਾਈਫ ਵੀ ਆਰਟਿਸਟ ਹੈ, ਹੈ ਨਾ, ਤੁਹਾਡਾ ਪੁੱਤ ਵੀ ਆਰਟਿਸਟ ਹੈ, ਉਹ ਫੈਮਿਲੀ ਦਾ ਮਾਹੌਲ ਕਿਵੇਂ ਰਹਿੰਦਾ ਘਰ ਦਾ ਵੀ?
ਮੇਰੇ ਛੋਟੇ ਬੇਟੇ ਬੱਚੇ ਵੀ ਆਰਟਿਸਟ ਹੈ, ਬੇਟੀ ਵੀ ਆਰਟਿਸਟ ਹੈ, ਛੋਟਾ ਬੇਟਾ ਵੀ ਆਰਟਿਸਟ ਹੈ।
ਆਰਟ ਹਾਂਜੀ। ਹਾਂਜੀ, ਤਾਂ ਉਹ ਫੈਮਿਲੀ ਦਾ ਮਾਹੌਲ ਕਿਵੇਂ ਰਹਿੰਦਾ ਘਰ ਵਿੱਚ ਵੀ? ਉਹ ਆਰਟਿਸਟ ਜਿਹੜਾ ਹੈ ਉਹ ਘਰ ਵਿੱਚ ਵੀ ਹੁੰਦਾ ਜਾਂ ਫਿਰ ਬਾਹਰ ਹੁੰਦਾ?
ਨਹੀਂ ਨਹੀਂ, ਘਰ ਵਿੱਚ ਅਸੀਂ ਜਿਵੇਂ ਨੋਰਮਲ ਪਰਿਵਾਰ ਹੁੰਦਾ ਉਸ ਤਰ੍ਹਾਂ ਅਸੀਂ ਨੋਰਮਲ ਪਰਿਵਾਰ ਹੁੰਦੇ ਹਾਂ।
ਹਾਂਜੀ।
ਰੋਟੀ ਦੇ ਬਾਰੇ ਗੱਲਾਂ ਕਰੀਦੀਆਂ, ਛੁੱਟੀ ਦੇ ਬਾਰੇ ਗੱਲਾਂ ਕਰੀਦੀਆਂ, ਆਪਸ 'ਚ ਟਾਈਮ ਸਪੈਂਡ ਕਰਨ ਦੇ ਬਾਰੇ ਗੱਲਾਂ ਕਰੀਦੀਆਂ, ਥੋੜ੍ਹੀ ਬਹੁਤ ਇੱਕ ਇੱਕ ਦੂਜੇ ਦੀ ਲੈਗ ਪੁਲਿੰਗ ਹੋ ਜਾਂਦੀ ਹੈ, ਥੋੜ੍ਹਾ ਮਜ਼ਾਕ ਹੋ ਜਾਂਦਾ, ਥੋੜ੍ਹੀ ਡਾਂਟ ਡੂੰਟ ਵੀ ਖਾ ਲੈਂਦਾ ਮੈਂ ਆਪਣੇ ਬੱਚਿਆਂ ਕੋਲੋਂ ਕਦੀ ਕਦਾਈ।
ਹਾਂ, ਥੋੜ੍ਹੀ ਬਹੁਤ ਡਾਂਟ ਡੂੰਟ ਵੀ ਖਾ ਲੈਣਾ ਮੈਂ ਆਪਣੇ ਬੱਚਿਆਂ ਤੋਂ ਕਦੀ ਕਦਾਈ। ਤੋ ਪਰਿਵਾਰਿਕ ਮਾਹੌਲ ਰਹਿੰਦਾ ਸਾਰਾ ਜਿਹੜਾ ਹੈ, ਕੋਈ ਐਸਾ ਸਾਰੇ ਬੈਠ ਕੇ ਇਸ ਤਰ੍ਹਾਂ ਇੰਟੈਲੈਕਚੁਅਲੀ ਅਸੀਂ ਸੋਚਦੇ ਰਹੀਏ, ਇਸ ਤਰ੍ਹਾਂ ਨਹੀਂ ਹੈ ਬੇਟਾ।
ਬਿਲਕੁਲ। ਤੇ ਸਰ, ਅਸੀਂ ਦੇਖ ਸਕਦੇ ਹਾਂ ਵੀ ਰਾਵੀ ਦੇ ਕੰਢੇ ਫਿਲਮ ਵਿੱਚ ਸੰਦੀਪ ਕੌਰ ਸਿੱਧੂ ਹੈ, ਜਿਨ੍ਹਾਂ ਦੀ ਉਹਨਾਂ ਦੀ ਡੈਬਿਊ ਫਿਲਮ ਵੀ ਹੈ, ਪ੍ਰੋਡਿਊਸਰਸ ਵੀ ਨੇ ਇਸ ਫਿਲਮ।
ਐਜ਼ ਪ੍ਰੋਡਿਊਸਰ ਮੈਨੂੰ ਪਤਾ ਨਹੀਂ ਹੈ, ਪਰ ਸ਼ਾਇਦ ਡੈਬਿਊ ਫਿਲਮ ਹੈ ਐਜ਼ ਪ੍ਰੋਡਿਊਸਰ।
ਹਾਂਜੀ ਹਾਂਜੀ ਉਹਨਾਂ ਨਾਲ ਕੰਮ ਕਰਕੇ ਕਿਵੇਂ ਦਾ ਲੱਗਿਆ?
ਅੱਛਾ ਹੀ ਲੱਗਿਆ, ਅੱਛਾ ਹੀ ਕਹਿਣਾ, ਮਤਲਬ ਚੰਗਾ ਹੀ ਲੱਗਿਆ। They were nice to me, the producers, both the producers, ਉਹ ਵੀ ਔਰ ਜਤਿੰਦਰ ਚੌਹਾਨ ਸਾਹਿਬ ਵੀ, they have been very nice to me.
ਹਾਂਜੀ, ਠੀਕ ਹੈ ਸਰ। ਤੇ ਅਸੀਂ ਪ੍ਰੋਡਕਸ਼ਨ ਹਾਊਸ ਦੀ ਗੱਲ ਕਰੀਏ, ਉਹਨਾਂ ਦੀ ਵੀ ਪਹਿਲੀ ਫਿਲਮ ਹੈ, ਪ੍ਰੋਡਿਊਸ ਕਰ ਰਹੇ ਨੇ।
ਜੀ ਜੀ ਹਾਂ, ਤਾਂ ਪਹਿਲੀ ਫਿਲਮ ਹੈ, ਬੜੀ ਮੁਬਾਰਕ ਗੱਲ ਹੈ। ਉਹਨਾਂ ਨੇ ਕੋਸ਼ਿਸ਼ ਕੀਤੀ, ਹਿੰਮਤ ਕੀਤੀ ਐਡੀ ਵੱਡੀ ਫਿਲਮ ਬਣਾਉਣ ਦੀ, ਇਹਨੂੰ ਤਿਆਰ ਕਰਕੇ ਹੁਣ ਪਰਦੇ 'ਤੇ ਆਉਣ ਵਾਸਤੇ ਤਿਆਰੀ 'ਤੇ ਹੈ ਪਿਕਚਰ, ਉੱਥੇ ਤੱਕ ਪਹੁੰਚਾਉਣ ਦੀ ਬੜੀ ਹਿੰਮਤ ਦੀ ਲੋੜ ਹੈ, ਬੜੀ ਮਿਹਨਤ ਦੀ ਲੋੜ ਹੈ, ਬੜੀ ਸੈਕਰੀਫਾਈਸਿਸ ਦੀ ਲੋੜ ਹੈ ਔਰ ਬਹੁਤ ਕੁਝ ਸਿੱਖਣ ਦੀ ਵੀ ਲੋੜ ਹੈ।
ਹਾਂਜੀ, ਬਿਲਕੁਲ
ਉਹ ਸਾਰੀਆਂ ਚੀਜ਼ਾਂ ਉਹਨਾਂ ਨੇ ਕੀਤੀਆਂ ਔਰ ਮੈਂ ਉਮੀਦ ਕਰਦਾ ਕਿ ਜਿਹੜੀ ਅਗਲੀ ਫਿਲਮ ਉਹ ਬਣਾਉਣਗੇ, ਉਹਦੇ 'ਚ ਹੋਰ ਜ਼ਿਆਦਾ ਤਿਆਰ ਹੋਣਗੇ ਔਰ ਜ਼ਿਆਦਾ ਕੌਨਫੀਡੈਂਟ ਵੀ ਹੋਣਗੇ।
ਬਿਲਕੁਲ। ਇੱਕ ਕੌਨਫੀਡੈਂਸ ਵੀ ਆ ਜਾਂਦਾ ਹੈ, ਇੱਕ ਚੰਗੀ ਫਿਲਮ ਕਰਕੇ ਕੌਨਫੀਡੈਂਸ ਵੀ ਆ ਜਾਂਦਾ ਹੈ।
ਹਾਂ ਹਾਂਜੀ ਹਾਂਜੀ, ਉਹ ਆਪਣੇ ਆਪ ਆ ਜਾਏਗਾ।
ਹਾਂਜੀ,
ਪਰ ਉਹਨਾਂ ਦੀ ਐਟੀਟਿਊਡ ਜਿਹੜਾ ਉਹ ਓਨੈਸਟ ਔਰ ਪੋਜ਼ੀਟਿਵ ਹੈ, ਜਿਹੜੀ ਸਭ ਤੋਂ ਵੱਡੀ ਗੱਲ ਹੈ ਮੇਰੇ ਖਿਆਲ 'ਚ।
ਬਿਲਕੁਲ। Thank you so much sir, ਗੱਲਾਂ ਕਰਕੇ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ।
Thank you, thank you ਬੱਚੇ, thank you so much, thank you.